ਵੀਰੇ ਆਪਣੇ ਭੁਪਿੰਦਰ ਆ ਵੀਰ ਚੰਡੀਗੜ੍ਹ ਤੋਂ ਲਾਲਾ, ਉਹਨੂੰ ਦਿੱਤੀ ਆਪਾਂ 2.5 ਲੱਖ ਰੁਪਏ ਦੀ ਅੱਜ ਇਹ।
ਹਾਂ, ਠੀਕ ਹੈ। 2.5 ਲੱਖ ਦਾ ਸੌਦਾ ਹੋਇਆ।
ਹਾਂਜੀ ਹਾਂਜੀ ਹਾਂਜੀ। ਅਸੀਂ ਕੋਈ ਉਹ ਨਹੀਂ ਹੈਗੇ ਵੀ 2 ਦੀ ਵਿਕ ਗਈ, 2.5 ਦੀ ਵਿਕ ਗਈ, 5 ਵਿਚਾਰ, ਉਹ ਗੱਲਾਂ ਨਹੀਂ ਹੈਗੀਆਂ, ਉਹਨੇ ਹੀ ਦੱਸ ਰਿਹਾ ਵੀਰੇ।
ਜਿੰਨੇ ਦਾ ਹੋਇਆ ਉਹਨੇ ਦੱਸ ਰਹੇ ਹੋ। ਤੇ ਦੰਦਾਂ ਤੋਂ ਕਿਵੇਂ ਆ ਬਾਈ?
ਇਹ ਵੀਰੇ ਹੁਣ 8 ਦੰਦ ਕੱਢਣੇ ਨੇ, ਇਹ ਦੂਜੇ ਸੂਏ ਸੂਣਾ ਪੜਨਾ।
8 ਦੰਦ ਫਰੈਸ਼ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣੇ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਯੰਗ ਫਾਰਮਰ ਚੈਨਲ ਤੇ ਆਪਾਂ ਅੱਜ ਖੜੇ ਆ ਕਾਲੇ ਕਾ ਬੱਕਰੀਆਂ ਦਾ ਮੇਲਾ ਜੋ ਚੱਲ ਰਿਹਾ। ਹਰ ਸਾਲ ਇੱਥੇ ਮੇਲਾ ਭਰਦਾ ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਜਿੰਨੇ ਵੀ ਬੱਕਰੀ ਪਾਲਕ ਆ ਆਪਣੇ ਜਾਨਵਰ ਇੱਥੇ ਲੈ ਕੇ ਆਉਂਦੇ ਨੇ, ਮੱਥਾ ਟਿਕਾਉਂਦੇ ਨੇ ਮਾਤਾ ਦੇ ਤੇ ਖਰੀਦ ਵੇਚ ਵੀ ਇੱਥੇ ਹੁੰਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਨਾਲ ਜਿਹੜਾ ਨੌਜਵਾਨ ਖੜਾ, ਜਿਵੇਂ ਬੱਕਰੀਆਂ ਦੇ ਵਿੱਚ ਬੀਟਲ ਬੱਕਰੀਆਂ ਦੇ ਵਿੱਚ ਗੱਲ ਕਰੀਏ, ਪੰਜਾਬ ਦੇ ਵਿੱਚ ਘਰਾਣੇ ਚੱਲਦੇ ਆ, ਲਾਈਨਾਂ ਚੱਲਦੀਆਂ, ਤਾਂ ਬਾਈ ਹੋਰਾਂ ਦਾ ਵੀ ਵੱਡਾ ਨਾਮ ਆ ਸੋਨੂ ਗੋਟ ਫਾਰਮ, ਪਿੰਡ ਭਸੌੜ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਬੱਕਰੀਆਂ ਦੇ ਜਿਹੜੇ ਮੇਲੇ ਹੁੰਦੇ ਨੇ, ਚੈਂਪੀਅਨਸ਼ਿਪ ਹੁੰਦੀਆਂ, ਚੰਗੇ ਇਹਨਾਂ ਦੇ ਪੋਜੀਸ਼ਨਾਂ ਤੇ ਜਾਨਵਰ ਆਉਂਦੇ ਨੇ। ਬਹੁਤ ਵਧੀਆ ਬਾਈ ਕੋਲੇ ਕੁਆਲਿਟੀ ਦੇ ਜਾਨਵਰ ਆ ਤੇ ਇਹਨਾਂ ਦੀ ਲਾਈਨ ਚੱਲਦੀ ਆ, ਬਲੱਡ ਲਾਈਨ ਇਹਨਾਂ ਦੇ ਨਾਮ ਤੇ ਚੱਲਦੀ ਆ। ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਪੂਰੀ ਡਿਟੇਲ ਨਾਲ ਗੱਲਬਾਤ ਹੋਊਗੀ। ਜਾਨਵਰ ਇਹਨਾਂ ਦੇ ਦਿਖਾਵਾਂਗੇ, ਬੱਕਰੇ ਬੱਕਰੀਆਂ ਕਿਵੇਂ ਲਾਈਨ ਤਿਆਰ ਹੋਈ। ਤੇ ਆਜੋ ਬਾਈ ਦਾ ਸਵਾਗਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਬਾਈ ਯੰਗ ਫਾਰਮਰ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਬਾਈ, ਧੰਨਵਾਦ ਤੁਹਾਡਾ ਸਾਡੀ ਵੀਡੀਓ ਬਣਾਉਣ ਆਏ, ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਦੇਖਦੇ ਨੇ।
ਹਾਂਜੀ, ਤੇ ਬਾਈ ਆਪਾਂ ਅੰਦਰ ਆ ਜਾਈਏ ਹਨਾ, ਫਿਰ ਗੱਲਬਾਤ ਕਰਦੇ ਆਂ ਸ਼ੁਰੂ।
ਹਾਂਜੀ ਜੀ। ਹਾਂ
ਆਪਾਂ ਨੂੰ ਬਾਈ ਕਿੰਨੇ ਸਾਲ ਹੋ ਗਏ ਆ ਬੱਕਰੀਆਂ ਦੇ ਕਿੱਤੇ ਨਾਲ ਪਰਿਵਾਰ ਨੂੰ ਜੁੜੇ ਹੋਏ?
ਵੀਰੇ, ਆਪਣੀ ਚੌਥੀ ਪੀੜ੍ਹੀ ਆ, ਦਾਦੇ ਪੜਦਾਦੇ ਤੇ ਮੇਰਾ ਫਾਦਰ ਸਾਹਿਬ ਇਸ ਟਾਈਮ ਅਵੇਲੇਬਲ ਨੇ, ਉਹ ਕੰਮ ਕਰਦੇ, ਨਾਲ ਮੈਂ ਖੁਦ ਕਰਦਾ, ਚੌਥੀ ਪੀੜ੍ਹੀ ਦਾ ਕੰਮ ਕਰਦਾ।
ਅੱਛਾ, ਹਾਂਜੀ ਜੀ ਬਾਈ, ਚੌਥੀ ਪੀੜ੍ਹੀ ਤੋਂ ਹੋ ਗਿਆ।
ਹਾਂਜੀ ਹਾਂਜੀ, ਆਪਣੇ
ਤੁਸੀਂ ਬਾਈ ਜਿਵੇਂ ਅੱਜ ਕੱਲ ਦੀ ਪੀੜ੍ਹੀ ਚ ਆ ਗਏ ਹਨਾ, ਆਪਣੇ ਮਾਡਰਨ ਤਰੀਕੇ ਨਾਲ ਆ ਗਏ, ਕੀ ਫਰਕ ਪਿਆ ਹੈਗਾ ਤੁਸੀਂ ਜਦੋਂ ਦੇ ਕੰਮ ਕਰਨ ਲੱਗੇ?
ਹਾਂ ਬਿਲਕੁਲ ਮਾਡਰਨ ਤਰੀਕੇ ਨਾਲ ਕੰਮ ਕਰਦੇ ਥੋੜ੍ਹਾ ਜਿਹਾ। ਹਾਂਜੀ ਵੀਰੇ, ਜਿਹੜੇ ਪਹਿਲਾ ਸਿਸਟਮ ਸੀ, ਮਤਲਬ ਜਿਹੜੀਆਂ ਪਹਿਲਾਂ ਦੇਤ ਲੈ ਦੀ ਹੈ ਨਾ ਬੱਕਰੀਆਂ ਦੀ, ਉਹਦੇ ਵਿੱਚ ਤੇ ਬੱਕਰੀਆਂ ਰੱਖਣ ਦੇ ਵਿੱਚ ਜ਼ਮੀਨ ਤੇ ਆਸਮਾਨ ਦਾ ਫਰਕ ਪੈ ਗਿਆ।
ਹਾਂਜੀ, ਅੱਛਾ,
ਬਟ ਇੱਕ ਗੱਲ ਜ਼ਰੂਰ ਇਹਦੇ ਵਿੱਚ ਇਹ ਵੀ ਕਹਿਣਾ ਚਾਹੁੰਦਾ, ਫਿਰ ਤੁਹਾਨੂੰ ਇਹਨਾਂ ਬਾਰੇ ਵੀ ਦੱਸਦੇ ਹਾਂ ਵੀ ਜਿਹੜੀ ਆਪਾਂ ਨੇ ਰੱਖਣ ਦੇ ਵਿੱਚ ਫਰਕ ਤਾਂ ਪੈ ਗਿਆ, ਬਟ ਜਿਹੜੀ ਉਹ ਕੇਅਰ ਸੀ ਉਹ ਹੁਣ ਕੇਅਰ ਨਹੀਂ ਹੋ ਸਕਦੀ ਉਦਾਂ ਦੀ।
ਹੂੰ ਜੀ।
ਜਿੰਨੀਆਂ ਖੁਰਾਕਾਂ ਸੀ ਉਹ ਨਾ ਖੁਰਾਕਾਂ ਨਹੀਂ ਹੋ ਪੈ ਰਹੀਆਂ।
ਬੱਕਰੀਆਂ ਦੇ ਜਿਵੇਂ ਸਰੀਰ ਸੀ ਪਹਿਲਾਂ ਵੱਡੇ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਜਿਹੜਾ ਸਾਡਾ ਤਰੀਕਾ, ਅਸੀਂ ਸਾਰੀ ਫਾਦਰ ਸਾਹਿਬ ਜਿਵੇਂ ਸਾਡੇ ਦਾਦਾ ਜੀ ਕਰ ਰਹੇ ਸੀ, ਅਸੀਂ ਉਸੇ ਤਰੀਕੇ ਲਾਈਨ ਤੇ ਚੱਲਦੇ ਆ ਰਹੇ ਹਾਂ।
ਹੂੰ
ਸਾਡੀਆਂ ਬੱਕਰੀਆਂ ਬਾਹਰ ਖੁੱਲਦੀਆਂ ਨੇ ਜੀ ਸਾਡੀਆਂ।
ਜੀ, ਚਰਾਈ ਤੇ ਜਾਂਦੀ
ਹਾਂਜੀ, ਸਾਡੀਆਂ ਬੱਕਰੀਆਂ ਘਰ ਨਹੀਂ ਰੁਕਦੀਆਂ, ਸਾਡੇ ਜਿਹੜੇ ਬੱਕਰੇ ਨੇ ਉਹ ਘਰ ਰੁਕਦੇ ਨੇ।
ਜੀ। ਅੱਛਾ,
ਹਾਂਜੀ, ਕਿਉਂਕਿ ਅਸੀਂ ਨੇ ਘਰ ਰੱਖ ਕੇ ਬੱਕਰੀਆਂ ਦੇਖੀਆਂ ਨੇ, ਬਹੁਤ ਬੰਦਿਆਂ ਦੇ ਕੁਐਸਚਨ ਹੁੰਦੇ ਨੇ ਕਿ ਬੱਕਰੀ ਘਰ ਰੱਖ ਕੇ ਕਾਮਯਾਬ ਹੁੰਦੀ ਆ ਜਾਂ ਬਾਹਰ ਰੱਖ ਕੇ ਕਾਮਯਾਬ ਹੁੰਦੀ ਆ।
ਹੂੰ ਜੀ,
ਪਰ ਯਾਰ ਵੀਰੇ ਦੇਖੋ, ਸਾਰੇ ਵੀਰ ਹਨਾ ਘਰ ਰੱਖਣ ਵਾਲੇ ਬਹੁਤ ਕਾਮਯਾਬ ਨੇ, ਇਹ ਨਹੀਂ ਕਹਿੰਦੇ ਵੀ ਕਾਮਯਾਬ ਨਹੀਂ ਹੈਗੇ, ਬਟ ਜਿਹੜਾ ਇਹ ਕਿੱਤਾ ਗਾ ਬੱਕਰੀ ਪਾਲਣਾ, ਇਹ ਮੇਰੇ ਹਿਸਾਬ ਨਾਲ 90% ਬਾਹਰ ਛੱਡ ਕੇ ਹੀ ਖੁਸ਼ ਹੋਈ ਆ, ਖੁਸ਼ ਹੋਈ ਆ ਹਨਾ।
ਹੂੰ ਜੀ, ਚਰਾਈ ਤੇ ਹੀ ਕਾਮਯਾਬ ਜੀ।
ਇਹ ਯੂਨੀਵਰਸਿਟੀ ਵਾਲੇ ਵੀ ਇਹੀ ਗੱਲ ਕਹਿੰਦੇ ਨੇ ਵੀ ਜਿਹੜੀ ਬੱਕਰੀ ਬਾਹਰ ਛੱਡ ਕੇ ਹੀ ਇਹਨੂੰ ਸੰਤੁਸ਼ਟੀ ਮਿਲ ਰਹੀ ਆ।
ਹੂੰ ਜੀ,
ਤੁਸੀਂ ਖੁਦ ਆਪਣੇ ਫਾਰਮਾਂ ਦੇ ਵਿੱਚ ਦੇਖ ਸਕਦੇ ਹੋ, ਜਿਹੜੀ ਆਪਣੇ ਬੱਕਰੀਆਂ ਰੱਖੀਆਂ ਹੋਈਆਂ ਨੇ, ਤੁਸੀਂ ਉਹਨੂੰ ਜਿੰਨਾ ਵੀ ਚਾਰਾ ਪਾਓ, ਜਿੰਨਾ ਵੀ, ਉਹ ਬੱਕਰੀ ਉੱਤੇ ਇੰਨੀ ਚਮਕ ਨਹੀਂ ਆਊਗੀ ਜਿਹੜੀ ਬੱਕਰੀ ਬਾਹਰ ਫਿਰ ਕੇ ਆਊਗੀ, ਜਦ ਕਿ ਉਹਨੂੰ ਡਾਈਟ ਘੱਟ ਪੈ ਜੇ ਕੋਈ ਪ੍ਰੋਬਲਮ ਨਹੀਂ।
ਹੂੰ। ਰਾਈਟ। ਹਾਂਜੀ।
ਇਹ ਕੁਦਰਤ ਵੱਲੋਂ ਹੀ ਇਹਨਾਂ ਨੂੰ ਇੱਕ ਐਦਾਂ ਦਾ ਸਿਸਟਮ ਇਹਨਾਂ ਅੰਦਰ ਪਾਇਆ ਗਿਆ ਵੀ ਜਿੰਨੀਆਂ ਇਹ ਵੱਧ ਤੁਰਦੀਆਂ ਫਿਰਦੀਆਂ ਨੇ, ਉਨੀ ਇਹਨਾਂ ਨੂੰ ਸੰਤੁਸ਼ਟੀ ਮਿਲਦੀ ਹੈ, ਸਕੂਨ ਮਿਲਦਾ ਵੀਰੇ।
ਹੂੰ। ਜਿਆਦੇ ਬਈ ਨਵੇਂ ਬੰਦੇ ਕੁਛ ਤਾਂ ਹੀ ਫੇਲ ਹੋ ਗਏ ਜਿਨ੍ਹਾਂ ਨੇ ਘਰੇ ਰੱਖ ਲਈਆਂ, ਕੇਅਰ ਘਰ ਜਿੰਨੀ ਹੋਈ ਨਹੀਂ।
ਹਾਂਜੀ, ਕਿਉਂਕਿ ਜਿਹੜੀ ਘਰੇ ਬੱਕਰੀ ਦੇਖਣੀ ਆ, ਉਹ ਬਾਹਰ ਜਿਹੜਾ ਬੰਦਾ ਜਾਂਦਾ ਉਹਨੂੰ ਤਿੱਗਣੀ ਕੇਅਰ ਕਰਨੀ ਪੈਣੀ ਆ, ਫਿਰ ਬੱਕਰੀ ਘਰੇ ਬਸਣੀ ਆ ਵੀਰੇ।
ਹੂੰ। ਜੀ। ਬਈ ਆਪਣੀ ਲਾਈਨ ਦੀ ਗੱਲ ਕਰੀਏ, ਜਿਹੜੀ ਤੁਹਾਡੀ ਹੁਣ ਲਾਈਨ ਆ ਹਨਾ, ਪਿਓ ਦਾਦਿਆਂ ਨੇ ਬਣਾਈ ਹੋਈ ਹੈ, ਤੁਸੀਂ ਅੱਜ ਕੱਲ ਸਾਂਭ ਰਹੇ ਹੋ, ਕਿਵੇਂ ਲਾਈਨ ਤਿਆਰ ਹੋਈ ਸੀਗੀ, ਥੋੜਾ ਇਹਦੇ ਬਾਰੇ ਦੱਸਿਓ ਜੀ।
ਹਾਂ, ਕਿਉਂ? ਹਾਂਜੀ ਵੀਰੇ, ਬਿਲਕੁਲ ਬਿਲਕੁਲ। ਹਾਂਜੀ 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 ਵੀਰੇ, ਲਾਈਨ ਏਦਾਂ ਆਪਣੇ ਕੋਲੇ ਕੋਈ ਉਹ ਸਿਸਟਮ ਨਹੀਂ ਹੈਗਾ ਵੀ ਅਸੀਂ ਨੇ ਇਕੱਲੇ ਪੈਸੇ ਨਹੀਂ ਵੀ ਪੈਸੇ ਪਿੱਛੇ ਭੱਜ ਕੇ ਬੱਕਰੀਆਂ ਵੇਚਦੀਆਂ, ਇਦਾਂ ਦਾ ਕੁਝ ਨਹੀਂ ਕਰਿਆ ਅਸੀਂ ਨੇ।
ਹੂੰ। ਜੀ।
ਸਾਡੇ ਜਿਹੜੀ ਦਾਦੇ ਕੋਲੇ ਸੀ, ਅਸੀਂ ਉਹ ਲਾਈਨ ਦੇ ਵਿੱਚੋਂ ਵੀ ਬੱਕਰੀਆਂ ਰੱਖੀਆਂ ਤੇ ਉਹਨਾਂ ਦੇ ਬੱਚੇ ਤਿਆਰ ਕਰੇ, ਪੱਠਾਂ ਤਿਆਰ ਕਰੀਆਂ।
ਹੂੰ। ਅੱਛਾ।
ਫਿਰ ਮੇਰੇ ਫਾਦਰ ਜੀ ਲਵੇ ਬੱਕਰੀਆਂ ਸੀ, ਮੇਰੇ ਡੈਡੀ ਲਵੇ ਅੱਡ ਬੱਕਰੀਆਂ ਸੀ, ਉਹਨਾਂ ਦੀ ਲਾਈਨ ਦੀਆਂ ਹੋਰ ਬੱਕਰੀਆਂ ਸੀ, ਅਸੀਂ ਉਹਨਾਂ ਦੇ ਵਿੱਚੋਂ ਵੀ ਰੱਖੀਆਂ।
ਹੂੰ। ਅੱਛਾ।
ਹੁਣ ਫਿਰ ਜਿਹੜੀ ਭੂਰਾ ਬੱਕਰੇ ਦੀ ਜਨਰੇਸ਼ਨ ਹੋਈ ਬਹੁਤ, ਜਿਹੜਾ 2017 ਦੇ ਵਿੱਚ ਜਦੋਂ ਆਪਣੇ ਕੰਪੀਟੀਸ਼ਨ ਦਾ ਨਾਮ ਨਿਸ਼ਾਨ ਵੀ ਨਹੀਂ ਹੋਇਆ ਸੀ ਕੋਈ, ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਹੋਇਆ ਸੀ ਪਟਿਆਲੇ ਦੇ ਵਿੱਚ, ਉਦੋਂ ਬਹੁਤ ਫੇਮਸ ਹੋਇਆ ਸੀ ਇਹ ਮੇਲਾ, 150 ਬੱਕਰਾ ਦੀ ਇੱਥੇ।
ਆ ਜਿਹੜਾ ਤੁਹਾਡਾ ਜ਼ਿਆਦਾ ਮਸ਼ਹੂਰ ਹੋਇਆ ਬੱਕਰਾ। ਹਾਂਜੀ ਹਾਂਜੀ। ਜੀ। ਹੂੰ।
ਤੇ ਉਦੋਂ ਜਿੱਦਾਂ ਹੁਣ ਤਾਂ 2 4 ਦੰਦ 8 ਦੰਦ ਹੁੰਦੇ ਨੇ, ਅੱਡ ਹੁੰਦੇ ਨੇ, ਉਦੋਂ ਖੀਰਿਆਂ ਤੋਂ ਲੈ ਕੇ 8 ਦੰਦ ਦੇ ਇਕੱਠੇ ਹੀ ਮੁਕਾਬਲਾ ਹੁੰਦਾ ਸੀ।
ਹੂੰ। ਇੱਕੋ ਕੰਪੀਟੀਸ਼ਨ ਸੀ।
150 ਬੱਕਰਾ ਆਇਆ ਸੀ ਉਸ ਟਾਈਮ।
ਅੱਛਾ।
ਬਹੁਤ ਫੇਮਸ ਜਿਹੜੇ ਬੰਦੇ ਅੱਜ ਪੂਰੇ ਜਿਨ੍ਹਾਂ ਦੇ ਨਾਮ ਨੇ, ਉਹ ਬੰਦਿਆਂ ਦੇ ਬੱਕਰੇ ਉਤਰੇ ਸੀ ਉਸ ਟਾਈਮ।
ਹੂੰ। ਅੱਛਾ।
ਤੇ ਭੂਰਾ ਉਦੋਂ 2 ਦੰਦ ਸੀ ਸਿਰਫ, ਤੇ ਉਸ ਬੱਕਰੇ ਨੇ ਮਾਸ਼ਾਅੱਲਾ ਸਾਡਾ ਬਹੁਤ ਸੋਹਣਾ ਨਾਮ ਬਣਾਇਆ।
ਠੀਕ ਹੈ ਜੀ। ਹੂੰ।
ਠੀਕ ਹੈ ਜੀ, ਹੁਣ ਤਾਂ ਚਲੋ ਦੁਨੀਆ ਦੇ ਵਿੱਚ ਨਹੀਂ ਰਿਹਾ ਬੱਕਰਾ ਆਪਣਾ, ਠੀਕ ਆ, 11 ਸਾਲ ਦੀ ਏਜ ਕਰੀ ਉਹਨੇ।
ਜੀ। ਉਹਦੀ ਪ੍ਰੋਡਕਸ਼ਨ ਤਾਂ ਹੋਊਗੀ ਤੁਹਾਡੇ ਕੋਲ?
ਸਾਰੀ ਪ੍ਰੋਟੈਕਸ਼ਨ ਆਪਣੇ ਲਈ ਭੂਰੇ ਦੀ ਆ।
ਜੀ।
ਉਸ ਤੋਂ ਬਾਅਦ ਅਸੀਂ ਨੇ ਇਹ ਵੀ ਨਹੀਂ ਕਿ ਬਹੁਤ ਬੰਦੇ ਮੈਨੂੰ ਕਹਿੰਦੇ ਵੀਰੇ ਤੁਸੀਂ ਹਨਾ ਇਨਬਰੀਡਿੰਗ ਕਰੀ, ਅਸੀਂ ਇਨਬਰੀਡਿੰਗ ਨਹੀਂ ਕਰੀ ਸੀ, ਕੋਈ ਇੰਨੇ ਬੱਚੇ ਨਹੀਂ ਹੈਗੇ ਹਨਾ।
ਹਾਂਜੀ ਹਾਂਜੀ।
ਅਸੀਂ ਉਹਨਾਂ ਦੀਆਂ ਮਾਵਾਂ ਚੇਂਜ ਕਰ ਲਈਆਂ, ਕਿਸੇ ਦਾ ਕੋਈ ਪਿਓ ਚੇਂਜ ਕਰਕੇ ਹਨਾ, ਅਸੀਂ ਬਲੱਡ ਲਾਈਨ ਸਹੀ ਤਰੀਕੇ ਨਾਲ ਚਲਾਈ ਆ।
ਹੂੰ। ਜੀ।
ਇਸ ਕਰਕੇ ਸਾਡੇ ਕੋਲ ਹੁਣ ਅਸੀਂ ਇਕੱਲੇ ਵੀਰੇ ਇਹ ਨਹੀਂ ਹੈਗਾ ਵੀ ਸੁਨੱਖੇਪਨ ਜਾਂ ਬਿਊਟੀ ਵਾਲੇ 'ਚ ਜਾਂਦੇ ਆ, ਅਸੀਂ ਦੁੱਧ ਦਾ ਕੰਪੀਟੀਸ਼ਨ ਕੋਈ ਵੀ ਨਹੀਂ ਛੱਡਦੇ।
ਹੂੰ। ਹਾਂ, ਦੁੱਧ ਵੀ ਤੁਹਾਡਾ ਵੀ ਪਿੱਛੇ ਜੇ ਬੱਕਰੀ ਆਈ ਸੀ ਹਨਾ, ਉੱਥੇ ਆਪਣੇ ਬਾਈ ਸਣੀ ਨੇ ਕਰਾਇਆ ਜਿਹੜਾ ਕੰਪੀਟੀਸ਼ਨ।
ਹਾਂਜੀ ਹਾਂਜੀ, ਅਸੀਂ ਹਰ ਜਗ੍ਹਾ ਤੇ ਜਾਂਦੇ ਆ। ਬਿਲਕੁਲ, ਸਣੀਆਂ 'ਚ ਵੀ ਗਏ ਸੀ, ਹਾਂਜੀ ਵੀਰੇ, ਠੀਕ ਆ, ਮੁੱਲਾਪੁਰ ਵੀ ਗਏ ਸੀ, ਅਸੀਂ ਹਰ ਜਗ੍ਹਾ ਤੇ ਜਾਂਦੇ ਆ।
ਹਾਂਜੀ।
ਦੁੱਧ ਦੇ ਵਿੱਚ ਵੀ ਆਪਣੀ 2000 ਜਿਹੜੀ 17 ਦੇ ਵਿੱਚ ਦੁੱਧ ਦੇ ਵਿੱਚ ਕੰਪੀਟੀਸ਼ਨ ਸੀ, ਉੱਥੇ ਵੀ ਆਪਣੀ ਬੱਕਰੀ ਸੈਕੰਡ ਬੱਕਰੀ ਆਈ ਸੀ ਰਿੰਪੀ, ਸੈਕੰਡ ਨੰਬਰ ਤੇ ਸੀ
ਹੂੰ। ਹਾਂਜੀ ਹਾਂਜੀ। ਮਿਲਕਿੰਗ ਦੇ ਵਿੱਚ ਕਿੰਨਾ ਰਿਕਾਰਡ ਆਪਣਾ ਬਾਈ,
ਵੀਰੇ। ਆਪਣਾ 6 ਲੀਟਰ ਦਾ ਰਿਕਾਰਡ ਬਣਾਇਆ ਆਪਾਂ ਨੇ। ਹਾਂਜੀ ਹਾਂ, ਕਿਉਂਕਿ ਘਰ ਤਾਂ ਸਾਰਿਆਂ ਦੀ 7-8 ਲੀਟਰ ਕੱਢ ਦਿੰਦੇ ਨੇ, 10 ਵੀ ਕੱਢ ਦਿੰਦੇ ਨੇ, ਪਰ ਜਦੋਂ ਬੱਕਰੀ ਮੇਲੇ ਦੇ ਵਿੱਚ ਪਹੁੰਚ ਜਾਂਦੀ ਆ ਤਾਂ ਅੱਧੀ ਉੱਡ ਜਾਂਦੀ ਆ ਕਹਿੰਦੇ ਨੇ, ਠੀਕ ਆ ਨਾ।
ਜਿਹੜਾ ਮੇਲੇ 'ਚ ਜਿੱਤਿਆ ਹੋਇਆ ਸਰਟੀਫਿਕੇਟ ਮਿਲ? ਹਾਂ। ਹਾਂਜੀ। ਹੂੰ। ਜੀ।
ਜਿਹੜੀ ਬੱਕਰੀ ਮੇਲੇ ਦੇ ਵਿੱਚ ਖੜ ਕੇ ਦੁੱਧ ਦੇਗੀ ਨਾ, ਅਸਲ ਉਹੀ ਬੱਕਰੀ ਆ।
ਹੂੰ। ਬਿਲਕੁਲ।
ਘਰੇ ਥਾਪੀਆਂ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਵੀਰੇ।
ਹੂੰ।
ਜਦੋਂ ਬੱਕਰੀ ਆਪਣੀ ਜਾ ਕੇ ਕਿਸੇ ਕੰਪੀਟੀਸ਼ਨ ਦੇ ਵਿੱਚ, ਸ਼ੋਅ ਦੇ ਵਿੱਚ, ਚਾਹੇ ਬਿਊਟੀ ਚ ਆ, ਚਾਹੇ ਮਿਲਕਿੰਗ ਚ ਆ, ਉੱਥੇ ਜਾ ਕੇ ਕੁਛ ਆਪਾਂ ਨੂੰ ਜੌਹਰ ਦਿਖਾਉਂਦੀ ਆ, ਅਸਲ ਕੁਆਲਿਟੀ ਉਹ ਆ।
ਹੂੰ। ਉਦੋਂ ਪਤਾ ਲੱਗਦਾ। ਵੀਡੀਓ 'ਚ ਤਾਂ ਬਾਈ ਬਹੁਤ ਬੰਦੇ ਕਹਿ ਦਿੰਦੇ ਆ ਬਾਈ 6 ਲੀਟਰ ਆ, 7 ਲੀਟਰ ਆ ਹਨਾ, ਜਣਾ ਖਣੇ ਕਹਿ ਦਿੰਦਾ, ਪਰ ਜਦੋਂ ਤਿੰਨ ਤਿੰਨ ਦਿਨ ਬੱਕਰੀਆਂ ਰਹਿੰਦੀਆਂ ਮੇਲਿਆਂ ਦੇ ਵਿੱਚ, ਚੁਆਈ ਹੁੰਦੀ ਆ ਸਵੇਰ ਸ਼ਾਮ, ਫੇਰ ਪਤਾ ਲੱਗਦਾ ਹਨਾ।
ਹਾਂਜੀ ਹਾਂਜੀ, ਉੱਥੇ ਬੱਕਰੀ ਦਾ ਖੂਨ ਪਰਖਿਆ ਜਾਂਦਾ ਕਿ ਬੱਕਰੀ ਕਿੰਨੀ ਕੁ ਤਾਕਤ ਹੈ ਇਹਦੇ ਅੰਦਰ, ਕਿੰਨੀ ਕੁ ਚੱਲ ਸਕਦੀ ਆ, ਥਕਾਵਟ ਕਿੰਨਾ ਕੁ ਚੱਲ ਸਕਦੀ ਆ ਬੱਕਰੀ, ਕਿਉਂਕਿ ਉਧਰੋਂ ਵੀ ਫੋਰਸ ਕਰੀ ਜਾਂਦੇ ਆ।
ਹੂੰ ਜੀ ਬਾਈ। ਹੂੰ
ਇਦਾਂ ਆਪਾਂ ਆਪਣੇ ਤਰੀਕੇ ਨਾਲ ਘਰੇ ਰੱਖਣੀ ਆ, ਉੱਥੇ ਆਪਣਾ ਜਿਹੜਾ ਮੇਲਾ ਕਮੇਟੀ ਹੁੰਦੀ ਆ ਉਹਦੇ ਤਰੀਕੇ ਨਾਲ ਬੱਕਰੀ ਰੱਖਣੀ ਆ, ਬਹੁਤ ਡਿਫਰੈਂਸ ਹੁੰਦਾ।
ਹਾਂਜੀ ਬਿਲਕੁਲ ਜੀ
ਫਿਰ ਉੱਥੇ ਉਹੀ ਬੱਕਰੀ ਦੁੱਧ ਕੱਢੂਗੀ ਜਿਹੜੀ ਨਾਰਮਲ ਡਾਈਟ ਤੇ ਬੱਕਰੀ ਦੁੱਧ ਦਿੰਦੀ ਆ, ਜਿੰਨਾ ਉਹਦੇ ਅੰਦਰ ਦੁੱਧ ਕੱਢ ਸਕਦੀ ਆ ਸਮਤਾ, ਜਿੰਨੀ ਉਹਦੀ ਬਲੱਡ ਲਾਈਨ ਦੇ ਵਿੱਚ ਦੁੱਧ ਆ ਓਨਾ ਹੀ ਕੱਢੂਗੀ।
ਜੀ ਜੀ ਜੀ। ਬਾਈ ਹੁਣ ਆਪਾਂ ਨੂੰ ਭੂਰੇ ਦੀ ਜਿਹੜੀ ਡਾਇਰੈਕਟ ਕੋਈ ਬੱਚਾ, ਪਾਠਾ ਜਾਂ ਬੱਕਰਾ, ਇੱਕ ਵਾਰੀ ਉਹ ਦਿਖਾ ਦਿਓ, ਫਿਰ ਆਪਾਂ ਜਾਨਵਰ ਦਿਖਾਵਾਂਗੇ ਹਨਾ।
ਹਾਂਜੀ, ਤੁਹਾਨੂੰ ਸਾਰੀਆਂ ਦਿਖਾ ਦਿੰਦੇ ਆ। ਹਾਂਜੀ, ਜਿੱਥੇ ਇੱਕ ਬੱਕਰੀ ਸੇਲ ਹੋਈ ਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਹਾਂਜੀ, ਅੱਜ ਮੇਲੇ ਤੇ ਸੌਦਾ ਹੋਇਆ ਜੀ,
ਹਾਂਜੀ, ਆਪਣੇ ਕਈ ਸੌਦੇ ਹੋਏ ਨੇ, ਇੱਕ ਬੱਕਰੀ ਹੋਈ ਆ ਸੇਲ, ਉਹ ਦਿਖਾਈ ਮਾਨੇ ਕਾਲੇ ਪੱਟ ਲੱਗੀ, ਕੋਈ ਗੱਲ ਨਹੀਂ, ਇੱਧਰ ਹੀ ਕੱਢ ਲੈ ਕੋਈ।
ਦਿਖਾ ਦਿਓ ਬਾਈ। ਹੁਣ ਬਾਈ ਟੋਟਲ ਕਿੰਨੇ ਜਾਨਵਰ ਆਪਣੇ ਕੋਲੇ?
ਆਪਣੇ ਕੋਲ ਤਕਰੀਬਨ 100 ਤੋਂ ਪਲੱਸ ਜਾਨਵਰ ਰਹਿੰਦਾ ਹੀ ਆ, ਕਿਉਂਕਿ ਆਪਾਂ ਵਪਾਰ ਵੀ ਕਰਦੇ ਆ, ਆਪਾਂ ਆਲ ਓਵਰ ਇੰਡੀਆ 'ਚ ਮਾਲ ਭੇਜਦੇ ਆ, ਬਕਾਇਦਾ ਜੰਮੂ ਤੇ ਕਸ਼ਮੀਰ ਦੇ ਵਿੱਚ ਵੀ ਡਿਲੀਵਰੀ ਸੋਨੂ ਖਾਨ ਕਰਦਾ।
ਅੱਛਾ ਠੀਕ ਹੈ ਜੀ। ਹੂੰ ਵਪਾਰ ਦੇ ਵਿੱਚ ਬਈ ਕਹਿ ਦਿੰਦੇ ਜਿਵੇਂ ਤੁਹਾਡੇ ਦਾ ਬਲੱਡ ਲਾਈਨ ਵੀ ਹੈਗੀ ਆਪਦੀ ਹਨਾ, ਕਈ ਬੰਦੇ ਕਹਿੰਦੇ ਵੀ ਜਦੋਂ ਵਪਾਰ 'ਚ ਬੰਦਾ ਪੈ ਜਾਂਦਾ ਉਦੋਂ ਆਪਦੀਆਂ ਬੱਕਰੀਆਂ ਵੀ ਖਰਾਬ ਹੋ ਜਾਂਦੀਆਂ।
ਹਾਂਜੀ ਹਾਂਜੀ ਵੀਰੇ, ਨਹੀਂ ਉਹ ਚੀਜ਼ ਤੋਂ ਆਪਾਂ ਬਚੇ ਰਹਿ ਗਏ, ਕਿਉਂਕਿ ਆਪਾਂ ਇਕੱਲੇ ਪੈਸੇ ਪਿੱਛੇ ਨਹੀਂ ਲੱਗੇ।
ਅੱਛਾ
ਮੈਂ ਜਲਦੀ ਬਾਹਰਲਿਆਂ ਨੂੰ ਬੱਕਰੀਆਂ ਨਹੀਂ ਦਿੱਤੀਆਂ ਪੈਸਿਆਂ ਪਿੱਛੇ ਲੱਗ ਕੇ, ਠੀਕ ਆ।
ਹਾਂ
ਮੈਂ ਅਗਰ ਬੱਕਰੀ ਵੇਚਦਾ ਤਾਂ ਮੇਰੀ ਇੱਕ ਪਹਿਲੇ ਦਿਨ ਤੋਂ ਹੀ ਇੱਕ ਆਦਤ ਆ, ਮੈਂ ਉਹਦਾ ਬੱਚਾ ਤੋੜ ਲੈਣਾ, ਕਹਿ ਕੇ ਤੋੜਦੇ ਆ ਵੀ ਵੀਰੇ ਮੈਂ ਬੱਚਾ ਰੱਖੂੰਗਾ, ਤਾਂ ਕਰਕੇ ਆਪਾਂ ਬਚਾ ਕੇ ਰੱਖੀਆਂ ਨੇ।
ਅੱਛਾ ਹੂੰ
ਹੁਣ ਜਿਹੜੀਆਂ ਮਤਲਬ ਬੱਕਰੀਆਂ ਨੇ, ਸਾਰੀਆਂ ਬੱਕਰੀਆਂ ਦੀਆਂ ਅਗਰ ਕਿਸੇ ਦੀ ਮਾਂ ਹੈਗੀ ਆ, ਕਿਸੇ ਦੀ ਧੀ ਹੈਗੀ ਆ, ਮੈਂ ਰੱਖਦਾ, ਖਤਮ ਨਹੀਂ ਕਰਦਾ।
ਠੀਕ ਹੈ। ਹੂੰ ਅੱਛਾ, ਤੇ ਆਪਾਂ ਬਰੀਡਰ ਜਿਹੜੇ ਤੁਹਾਡੇ ਹੈਗੇ ਆ ਇਹ ਅੱਜ ਲੈ ਕੇ ਆਏ ਹੋ, ਕੀ ਕੀ ਡਿਟੇਲ ਇਹਨਾਂ ਦੀ ਜੀ?
ਇਹ ਬਰੀਡਰ ਵੀ ਦਿਖਾਣਾ, ਪਹਿਲਾਂ ਤੁਹਾਨੂੰ ਬੱਕਰੀਆਂ ਦਿਖਾਣੇ ਵੀਰ ਜੀ।
ਪਹਿਲਾਂ ਬੱਕਰੀ ਦਿਖਾ ਦੇਣੀ ਚਲੋ।
ਹਾਂਜੀ, ਆ ਲੈ
ਅੱਜ ਬਾਈ ਸੌਦਾ ਹੋਇਆ ਬਾਈ ਦਾ ਕਾਲੇ ਕੇ ਮੇਲੇ ਤੇ।
ਆ ਫੜਾ,
ਬੱਕਰੀ ਬਹੁਤ ਚੰਗੀ ਆ, ਸ਼ਾਨਦਾਰ ਬੱਕਰੀ ਆ, ਜੈਡ ਬਲੈਕ।
ਉਹ ਕਾਲੀ ਪੱਠ ਲੈ ਕੇ ਦੂਜੀ ਇੱਥੇ ਇੱਕ ਹੋਰ ਦੀ
ਤੇ ਬਾਈ ਅੰਦਰ ਹੀ ਆ ਜਾਓ ਕਰਮਜੀਤ,
ਆਹ ਹੋੜੀ ਉਹ ਪੱਲੇ ਆਹ ਪੱਠ ਸੇਲ ਹੋਈ ਆ ਵੀਰੇ ਅੱਜ, ਘਰ ਦੀਆਂ ਹੀ ਨੇ।
ਆਇਓ ਬਾਈ ਦਿਖਾਉਣੇ ਆ ਬੱਕਰੀ ਹਨਾ। ਘਰ ਦੀ ਪੱਠ ਆ ਬਾਈ ਆਪਣੇ।
ਹਾਂਜੀ ਵੀਰੇ,
ਲਓ ਬਾਈ ਸੰਭਾਈ ਪਲਾਈ ਦੇਖੋ ਨਾ ਬੱਕਰੀ ਦੀ।
ਦੂਜੇ ਸੂਏ ਵੀਰੇ ਸੂਣਾ ਪੱਠ ਨੇ।
ਅੱਛਾ
ਇਹ ਵੀਰੇ ਆਪਣੇ ਭੁਪਿੰਦਰ ਆ ਵੀਰ ਚੰਡੀਗੜ੍ਹ ਤੋਂ ਲਾਲਾ, ਉਹਨੂੰ ਦਿੱਤੀ ਆਪਾਂ 2.5 ਲੱਖ ਰੁਪਏ ਦੀ ਅੱਜ ਇਹ।
ਹਾਂ ਠੀਕ ਹੈ, 2.5 ਲੱਖ ਦਾ ਸੌਦਾ ਹੋਇਆ,
ਹਾਂਜੀ ਹਾਂਜੀ ਹਾਂਜੀ, ਅਸੀਂ ਕੋਈ ਉਹ ਨਹੀਂ ਹੈਗੇ ਵੀ 2 ਦੀ ਵਿਕ ਗਈ, 2.5 ਦੀ ਵਿਕ ਗਈ, 5 ਵਿੱਚ, ਉਹ ਗੱਲਾਂ ਨਹੀਂ ਹੈਗੀਆਂ, ਉਹਨੇ ਹੀ ਦੱਸ ਰਹੇ ਆ ਵੀਰੇ।
ਜਿੰਨੇ ਦਾ ਹੋਇਆ ਉਹਨੇ ਦੱਸ ਰਹੇ ਹੋ। ਤੇ ਦੰਦਾਂ ਤੋਂ ਕਿਵੇਂ ਆ ਬਾਈ?
ਇਹ ਵੀਰੇ ਹੁਣ 8 ਦੰਦ ਕੱਢਣੇ ਨੇ, ਇਹ ਦੂਜੇ ਸੂਏ ਸੂਣਾ ਪੜਨਾ।
8 ਦੰਦ ਫਰੈਸ਼ ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਆਪਣੇ ਕੋਲੇ ਗੱਭਣ ਹੋਈ ਆ ਘਰੇ
ਘਰ ਦੀ ਘਰੇ ਗੱਭਣ ਹੋਈ ਆ। ਹਾਂਜੀ, ਇਹਦੀ ਮਾਂ ਵੀ ਆਪਣੇ ਕੋਲੇ ਸੀ।
ਕਿਹੜੇ? ਅੱਛਾ ਬਾਈ।
ਹਾਂਜੀ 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 ਹਾਂਜੀ
ਬਾਈ ਬੱਕਰੀ ਬਹੁਤ ਚੰਗੀ ਆ ਹਨਾ, ਦੇਖ ਰਿਹਾ ਬੰਦੇ ਨੇ ਪੈਸੇ ਭਰੇ ਆ।
ਹਾਂਜੀ, ਆਹ ਪੱਠਾ ਵੀਰੇ ਹੋਇਆ ਇੱਥੇ 20 ਮਿੰਟ ਪਹਿਲਾਂ ਹੀ ਇੱਥੇ ਹੀ ਹੋਇਆ।
ਸੌਦਾ ਇੱਥੇ ਮੇਲੇ ਤੇ ਹੋਇਆ ਜੀ? ਠੀਕ ਹੈ ਬਾਈ।
ਹਾਂਜੀ ਹਾਂਜੀ, ਆਹ ਪੱਠਾ ਇਹਦੀ ਭੈਣ ਆ, ਉਸ ਤੋਂ ਪਹਿਲੇ ਸੂਏ।
ਹਾਂਜੀ ਠੀਕ ਹੈ ਬਾਈ।
ਹਾਂ, ਇਹ ਉੱਥੇ ਹਾਂਜੀ ਹਾਂਜੀ, ਇਹ ਮਾਣੂਕੇ ਸੰਧੂ ਸੈਕਿੰਡ ਆਈ ਆ।
ਇਹ ਦੋਨੇ ਇੱਕੋ ਮਾਂ ਦੀਆਂ ਨੇ? ਅੱਛਾ
ਹਾਂ, ਇਹਦੇ ਥੋੜੀ ਇੱਥੇ ਸੋਜਾ ਆ ਗਿਆ ਸੀ ਉਸ ਦਿਨ ਮੱਖੀਆਂ ਕਰਕੇ, ਇਹ ਸੈਕਿੰਡ ਆਈ ਆ।
ਹਾਂਜੀ ਠੀਕ ਹੈ ਬਾਈ।
ਹਾਂਜੀ,
ਇਹ ਬਾਈ ਜਿਹੜੀ ਸੇਲ ਹੋਈ ਹੈ ਇਹਦੀ ਕੀ ਡਿਟੇਲ ਹੈਗੀ ਆ, ਕੱਦ ਕੁੱਦ ਕਿੰਨਾ ਇਹਦਾ?
ਇਹ ਵੀਰੇ 41 ਪਲੱਸ ਹਾਈਟ।
ਅੱਛਾ ਜੀ।
ਹਾਂ, ਬਾਕੀ ਮੈਂ ਇੱਕ ਗੱਲ ਖਾਸ ਕਰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਵੀ ਰਿਕੁਐਸਟ ਹੀ ਆ, ਸਾਰੇ ਵੀਰ ਹਾਈਟ ਵੱਲ ਵੀ ਨਾ ਭੱਜਿਆ ਕਰੋ, ਤੇ ਕਿਉਂਕਿ ਹਾਈਟ ਨਾਲ ਕੋਈ ਇਹ ਨਹੀਂ ਹੈਗਾ ਵੀ ਬੱਕਰੀ ਹਾਈਟ ਵਾਲੀ ਕੋਈ ਬਾਹਲੀ ਚੰਗੀ ਹੁੰਦੀ ਆ।
ਹੂੰ ਜੀ।
ਹੁਣ ਮੇਰੇ ਲਈ ਕੁਛ ਇਹੋ ਜਿਹੀਆਂ ਬੱਕਰੀਆਂ ਨੇ ਜਿਹੜੀਆਂ ਮੈਂ ਸੇਲ ਹੀ ਨਹੀਂ ਕਰਦਾ, ਉਹਨਾਂ ਨੇ 2.5 ਲੱਖ ਵੀ ਨਹੀਂ ਕਰਦਾ।
ਅੱਛਾ,
ਮਿੱਠੋ ਲੈ ਕੇ ਮਿੱਠੋ ਫੜ ਕੇ
ਘੱਟ ਹਾਈਟ ਦੀਆਂ।
ਬਾਈ ਬਣੇ ਰਹੋ ਵੀਡੀਓ ਦੇ ਵਿੱਚ, ਜਾਨਵਰ ਤੁਹਾਨੂੰ ਵਧੀਆ ਦਿਖਾਵਾਂਗੇ ਨਾ ਸਾਰੇ।
ਵੀਰੇ ਜਿਹੜੀਆਂ ਘੱਟ ਆਏ ਨੇ ਮੈਂ ਉਹਨਾਂ ਨੂੰ ਸੇਲ ਹੀ ਨਹੀਂ ਕਰਦਾ, ਠੀਕ ਆ।
ਅੱਛਾ ਜੀ।
ਇਹਨਾਂ ਵਿੱਚ ਹੋਰ ਖਾਸੀਅਤਾਂ ਨੇ। ਆ ਫਟਫਟ
ਬਾਈ ਅੱਗੋਂ ਪਾਸੇ ਕਰੀ ਬੱਕਰੀਆਂ।
ਇੱਕ ਆਹ ਬੱਕਰੀ ਆ ਵੀਰੇ, ਸਾਡੀਆਂ ਇਹ ਤਿੰਨ ਚਾਰ ਬੱਕਰੀਆਂ ਮਧਰੀ ਗੋਡੀ ਦੀਆਂ ਬੱਕਰੀਆਂ ਨੇ।
ਹਾਂਜੀ,
ਆਹ ਪੱਠ ਹੋ ਗਈ, ਠੀਕ ਆ, ਆਹ ਹੋ ਗਈ ਹੈ।
ਜਿਹੜੀਆਂ ਲੋਹੀਆਂ ਆ ਗਈਆਂ।
ਨਹੀਂ, ਲੋਹੀ ਦਾ ਮੈਟਰ ਨਹੀਂ ਹੈਗਾ, ਇਹਨਾਂ ਦੇ ਕੱਦ ਵਾਲੇ ਨਹੀਂ ਵੱਧਦੇ ਜਿਹਨੂੰ ਪਤਾ।
ਅੱਛਾ
ਪਰ ਵੀਰੇ ਇਹ ਦੁੱਧ ਦੇ ਵਿੱਚ ਵੱਡੀਆਂ ਵੱਡੀਆਂ ਚਪੇੜੇ ਲਾਉਂਦੀਆਂ ਨੇ।
ਠੀਕ ਹੈ, ਦੁੱਧ ਵਾਲੀਆਂ ਪੱਠਾਂ ਨੇ।
ਹਾਂਜੀ ਹਾਂਜੀ, ਇਹ ਮਧਰੀ ਗੋਡੀ ਦੀਆਂ ਨੇ ਵੀਰੇ।
ਠੀਕ ਹੈ ਬਾਈ। ਅੱਛਾ।
ਜਿਹੜੀ ਬਾਹਲੇ ਵੱਡੇ ਕੱਦ ਬਾਗੀ, ਉਹ ਜਿਹੜੀਆਂ ਮਤਲਬ ਕਹਿ ਸਕਦਾ ਵੀ 5-10% ਹੀ ਬੱਕਰੀਆਂ ਦੁੱਧ ਦਿੰਦੀਆਂ ਨੇ ਸਹੀ।
ਹੂੰ
ਵਿੱਚ ਬੰਦੇ ਕਹਿਣਗੇ, ਕਮੈਂਟ ਕਰਨਗੇ ਐ ਵੀ ਸੱਚ ਬੋਲਦੇ ਆ, ਜੋ ਸਾਡੇ ਨਾਲ ਹੱਡ ਬੀਤੀਆਂ ਨੇ।
ਹੂੰ ਜੀ ਬਾਈ,
ਜਿਹੜੀਆਂ ਬੱਕਰੀਆਂ ਬਾਹਲੇ ਵੱਡੇ ਹਾਈਟ 'ਚ ਵਗਦੀਆਂ ਨੇ, ਉਹ ਦੁੱਧ ਘੱਟ ਦਿੰਦੀਆਂ ਨੇ ਵੀਰੇ।
ਜੀ ਬਾਈ।
ਜਿਹੜੀ ਬੱਕਰੀ ਦਰਮਿਆਨੀ ਹੋਊ, ਤੁਸੀਂ ਮੱਝਾਂ ਵਿੱਚ ਦੇਖ ਲਿਓ, ਤੁਸੀਂ ਬੈੜੀਆਂ ਵਿੱਚ ਦੇਖ ਲਿਓ, ਜਿਹੜੀ ਬੱਕਰੀ ਦਰਮਿਆਨੀ ਹਾਈਟ ਦੀ ਹੋਊ, ਮਧਰੀ ਗੋਡੀ ਦੀ ਹੋਊ, ਠੀਕ ਆ, ਉਹ ਬੱਕਰੀ ਦੁੱਧ ਵੱਧ ਕੱਢੂ।
ਹੂੰ ਹੂੰ ਠੀਕ ਹੈ ਬਾਈ।
ਇਹ ਜਮਾਈਆਂ ਹੋਈਆਂ ਗੱਲਾਂ ਨੇ।
ਇਹਨਾਂ ਦਾ ਕੀ ਕੀ ਰਿਕਾਰਡ ਆ ਦੁੱਧ ਦਾ ਬਾਈ ਦੋਨਾਂ ਦਾ?
ਤੇ ਬੱਕਰੀਆਂ ਵੀਰੇ, ਆਹ ਬੱਕਰੀ ਸਣੀ ਗਿੱਲ ਦੇ ਮੇਲੇ ਤੋਂ ਨੰਬਰ ਤੇ ਆਈ ਸੀ, ਠੀਕ ਆ। ਹਾਂ, ਆਹ ਨੰਬਰ ਤੇ ਆਈ, ਹਾਂ।
ਅੱਛਾ, ਇਹ ਆਈ ਸੀ ਇੱਥੇ।
ਸਾਡੀਆਂ ਬੱਕਰੀਆਂ ਤੀਜਾ, ਚੌਥਾ, ਪੰਜਵਾਂ ਸਾਡੇ ਸੀ।
ਠੀਕ ਹੈ ਜੀ।
ਉਸ ਟਾਈਮ ਇਹ ਬੱਕਰੀਆਂ 4-4 5-5 ਮਹੀਨੇ ਸੂਈਆਂ ਹੋਈਆਂ ਸੀ।
ਅੱਛਾ, ਕਿੰਨੀ ਕਿੰਨੀ ਚਵਾਈ ਕਢਾਈ ਉੱਥੋਂ ਉਹਨਾਂ ਨੇ ਦੁੱਧ ਚ?
ਹਾਂਜੀ, ਇਹ ਮਤਲਬ ਇਹ 4-4 ਲੀਟਰ ਤੋਂ ਬਾਹਰ ਦੁੱਧ ਕੱਢਿਆ ਉਸ ਟਾਈਮ।
4-4 ਲੀਟਰ ਤੋਂ ਬਾਹਰ।
ਅੱਛਾ, ਦੋਨਾਂ ਟਾਈਮਾਂ ਦਾ।
ਬਾਕੀ ਵੀਰੇ ਇਹ
ਇਹ ਨਾਲੇ ਐ ਨਹੀਂ ਰੈਗੂਲਰ ਚੱਲਣੀ,
ਹੂੰ।
ਅਸੀਂ
ਰੈਗੂਲਰ ਚੱਲਣੀ ਹੈ। ਜਦ ਤੋਂ ਸੂਪੀਆਂ ਨੇ ਤਾਂ ਕੇਰਾਂ ਉਹਨਾਂ ਜਦ ਤੱਕ ਦੁਬਾਰੇ
ਦੁੱਧ ਫਿਰ ਬਾਈ ਤੁਸੀਂ ਚੋਣੇ ਵੀ ਆ ਬੱਕਰੀਆਂ, ਪਾਉਣੇ ਆ ਦੁੱਧ ਡੇਅਰੀ ਤੇ?
ਹਾਂ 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 ਅਸੀਂ ਡੈਰੀ ਦੇ ਪਾਉਣੇ।
ਉੱਥੇ ਚੱਲੀ ਜਾਣਾ। ਇਹਨਾਂ ਦਾ ਐ ਨਹੀਂ ਹੈਗਾ ਵੀ ਆਇਆ ਦੇਤਾ ਦੋ ਦਿਨ, ਮੁੜ ਕੇ ਫਿਰ ਆਪਾਂ ਨੂੰ ਉਹਨਾਂ ਨਿਕਲਣਾ ਨਹੀਂ।
ਅਸੀਂ ਵੀਰੇ ਇਹ ਨਹੀਂ ਗੱਲ ਕਹਿੰਦੇ ਵੀ ਕੱਲੇ ਕੰਪੀਟੀਸ਼ਨ ਦੇ ਵਿੱਚ।
ਹੂੰ।
ਸਾਡੀਆਂ ਬੱਕਰੀਆਂ ਘਰੇ ਵੀ ਅਸੀਂ ਨਾਰਮਲ ਡਾਈਟ ਤੇ 4-4 ਲੀਟਰ ਦੁੱਧ ਦਿੰਦੀਆਂ ਨੇ, ਤਿੰਨੇ ਚਾਰੇ ਪੱਠਾਂ ਦਿੰਦੀਆਂ ਨੇ, ਉਹ ਬੱਕਰੀਆਂ ਰੱਖਦੇ ਆਪਾਂ।
ਅੱਛਾ, ਚਵਾਈ ਵਾਲੇ ਬਾਈ ਦੁੱਧ ਬਾਰੇ ਨਾ ਬਹੁਤ ਘੱਟ ਆਪਣੇ ਬੰਦੇ ਸੋਚਦੇ ਆ।
ਤੁਸੀਂ ਇਹ ਚੀਜ਼ ਦੇਖੋ, ਬੱਕਰੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਵੀਰੇ, ਜ਼ੂਮ ਕਰਕੇ ਦਿਖਾ ਰਹੇ ਹੋ।
ਹੂੰ। ਹਾਂਜੀ।
ਆਹ ਤਿੰਨੇ ਬੱਕਰੀਆਂ ਦੇ ਪਿੰਡੇ ਚੈੱਕ ਕਰੋ ਤੁਸੀਂ।
ਹੂੰ, ਪਤਲੇ ਪਿੰਡੇ ਦੀਆਂ ਨੇ ਹਨਾ,
ਇਹ ਇੱਥੋਂ ਤੁਹਾਨੂੰ ਜੇ ਤੁਸੀਂ ਨੇ ਅੱਗੇ ਵਾ ਕੋਈ ਉਹ ਕਰਨਾ, ਕਿਸੇ ਬੱਕਰੀ ਦੇ ਪਿੰਡੇ ਦੇ ਫਾਲਤੂ ਹੈਗਾ? ਜਿਹੜੀ ਬੱਕਰੀ ਮੋਟੀ ਹੋਊਗੀ, ਬਹੁਤ ਮੋਟੇ ਹੋਊਗੀ ਚੰਮ ਦੀ, ਉਹ ਦੁੱਧ ਨਹੀਂ ਦਿੰਦੀ ਵੀਰੇ।
ਫਾਲਤੂ ਵਾਲ ਨਹੀਂ, ਸ਼ਾਈਨਿੰਗ ਪ੍ਰੋਪਰ। ਹੂੰ। ਬਾਈ ਮਾੜੀ ਚੂੰਡੀ ਭਰ ਲਓ, ਦੇਖੋ ਮਾਸ ਹੱਥ ਚ ਆ ਜਾਂਦਾ, ਜਿਵੇਂ ਦੁੱਪੜ ਬੱਕਰੀਆਂ ਹੁੰਦੀਆਂ ਨਾ, ਉਹ ਚੀਜ਼ ਨਹੀਂ ਇਹ ਹਨਾ, ਕੁਆਲਿਟੀ ਆ।
ਇਹ ਗੱਲ ਨੂੰ ਸਮਝਿਓ। ਦੇਖੋ ਜੀ, ਲੈ ਹਾਂ ਵੀਰੇ, ਜਿਹੜੀਆਂ ਮੋਟੇ ਚੰਮ ਦੀਆਂ ਬੱਕਰੀਆਂ ਨੇ ਉਹ ਦੁੱਧ ਨਹੀਂ ਦਿੰਦੀਆਂ।
ਹੂੰ।
ਜਿਹੜੀ ਬਰੀਕ ਪਿੰਡੇ ਦੀ ਤੇ ਬੱਕਰੀ ਦੀ ਖਾਸ ਗੱਲ ਹੋਊਗੀ, ਉਹਦੇ ਪੱਟਾਂ ਦੇ ਵਾਲ ਨਹੀਂ ਹੋਣਗੇ ਫਾਲਤੂ।
ਹਾਂਜੀ ਜੀ, ਸਾਫ ਆ ਪਿੱਛੋਂ।
ਆਹ ਦੇਖ ਲਓ ਜੀ,
ਠੀਕ ਹੈ ਬਾਈ, ਇੱਧਰ ਦਿਖਾ ਦੇ ਬਾਈ, ਇੱਧਰ ਆ ਗਏ ਹਨਾ, ਧਿਆਨ ਨਾਲ ਦਿਖਾ ਦਿਓ।
ਬੱਕਰੀਆਂ ਕੱਲੀਆਂ ਮੈਂ ਬਹੁਤ ਵੀਰ ਦੇਖੇ ਨੇ, ਸਾਨੂੰ ਖੁਦ ਵੀ ਕਹਿੰਦੇ ਨੇ ਯਾਰ ਬੱਕਰੀ ਦੋ 40 ਇੰਚ ਦੀ। ਵੀਰੇ ਉਹ ਚੱਕਰਾਂ 'ਚ ਨਾ ਪਿਆ ਕਰੋ, ਮੈਂ ਕਹਿਣਾ ਵੀ ਦੁੱਧ ਤੇ ਵੀ ਬੱਕਰੀਆਂ ਰੱਖੋ।
ਹੂੰ ਜੀ।
ਜਿਹੜੀ ਬੱਕਰੀ ਦੁੱਧ ਵਧੀਆ ਦਿੰਦੀ ਆ ਘਰੇ, ਉਹੋ ਜਿਹੀਆਂ ਬੱਕਰੀਆਂ ਰੱਖੋ।
ਹੂੰ।
ਕੱਲੇ ਕੱਦਾਂ ਨੂੰ ਆਪਾਂ ਨੇ ਕੀ ਕਰਨਾ ਯਾਰ, ਦੇਖੀ ਜਾਵਾਂਗੇ ਹਨਾ।
ਬਿਲਕੁਲ ਬਿਲਕੁਲ ਬਾਈ, ਜੇ ਦੁੱਧ ਹੋਊਗਾ ਤਾਂ ਬੱਚੇ ਤਿਆਰ ਹੋਣਗੇ ਹਨਾ, ਬੱਚਾ ਫੇਰ ਹੀ ਬੋਲੂਗਾ।
ਬੱਕਰੀਆਂ ਅਸਲ ਤਾਂ ਉਹੀ ਬੱਕਰੀਆਂ, ਬੱਚੇ ਫੇਰ ਹੀ ਹਾਂਜੀ, ਬੱਚਾ ਫੇਰ ਹੀ ਤਿਆਰ ਹੋਣਾ ਚੰਗਾ।
ਜੀ।
ਕੱਲੀ ਹਾਈਟ ਵੀ ਕੁਝ ਨਹੀਂ ਕਰਦੀ। ਸਾਡੇ ਕੋਲ ਵੀ ਬੱਕਰੀਆਂ 42-42 ਇੰਚ ਦੀਆਂ ਤਿਆਰ ਹੋਈਆਂ ਨੇ, ਬਹੁਤ ਜ਼ਿਆਦਾ ਹੋਈਆਂ ਨੇ।
ਹੂੰ।
ਅਸੀਂ ਇਹ ਨਹੀਂ ਕਹਿੰਦੇ, ਪਰ ਅਸੀਂ ਅਜਮਾਈਆਂ ਹੋਈਆਂ ਗੱਲਾਂ ਦੱਸ ਰਹੇ ਹਾਂ, ਜੋ ਪਰਖੀਆਂ ਨੇ, ਖੁਦ ਖੁਦ ਪਰਖੀਆਂ ਨੇ।
ਠੀਕ ਹੈ ਬਾਈ। ਹੂੰ।
ਹੁਣ ਸਾਡੇ ਕੋਲੇ ਕਿਹੜਾ ਹੈ ਨਹੀਂ, ਸਾਡੇ ਕੋਲੇ ਵੀ 42-42 ਇੰਚ ਦੀਆਂ ਬੱਕਰੀਆਂ ਹੋਈਆਂ ਨੇ, ਪਰ ਜਿਹੜੀਆਂ ਪਰਖੀਆਂ ਨੇ ਵੀ ਦਰਮਿਆਨੀਆਂ ਜਿਹੜੀਆਂ ਬੱਕਰੀਆਂ ਹੋਈਆਂ ਨੇ ਪਹਿਲਾਂ ਤੋਂ ਹੀ ਦਾਦੇ ਉਹਨਾਂ ਨੇ ਕਾਇਮ ਕਰੇ ਨੇ।
ਜੀ ਬਾਈ। ਹੂੰ ਹੂੰ। ਉਹਨਾਂ ਨੇ ਰਿਕਾਰਡ ਕਾਇਮ ਕੀਤੇ ਆ।
ਜਿਹੜੀ।
ਬਾਈ ਜਿਵੇਂ ਚਰਾਈ ਤੇ ਆਪਣੇ ਜਾਨਵਰ ਜਾਂਦੇ ਨੇ ਹਨਾ, ਦੁੱਧ ਵਾਲੀ ਬੱਕਰੀ ਨੂੰ ਖੁਰਾਕ ਵੀ ਚੰਗੀ ਚਾਹੀਦੀ ਆ, ਘਰੇ ਇਹਨਾਂ ਦੀ ਕੀ ਡਾਈਟ ਰਹਿੰਦੀ ਹੈ ਫਿਰ?
ਹਾਂਜੀ ਵੀਰੇ। ਵੀਰੇ ਇਹਨਾਂ ਦੀ ਇੱਕ ਗੱਲ ਹੋਰ ਹੈ, ਇਹ ਨਾ ਸੋਚਿਓ ਵੀ ਇਹ ਇਕੱਲੇ ਦੁੱਧ ਤੋਂ ਪਹਿਲਾਂ 10 ਕੁ ਦਿਨ ਪਹਿਲਾਂ, ਨਹੀਂ ਵੀਰੇ, ਇਹ 12 ਮਹੀਨੇ 30 ਦਿਨ ਇੱਕ ਹੀ ਡਾਈਟ ਪਾਲਦੀਆਂ ਨੇ।
ਹਾਂ। ਅੱਛਾ।
ਹਾਂਜੀ, ਜੇ ਇਹਨਾਂ ਨੂੰ ਛੋਲੇ ਪਾਉਣ ਲੱਗੇ 12 ਮਹੀਨੇ 30 ਦਿਨ ਛੋਲੇ ਹੀ ਪਾ ਲੈਣਗੀਆਂ, ਐਦਾਂ ਹੁੰਦਾ।
ਹੂੰ ਜੀ।
ਜ਼ਰੂਰੀ ਨਹੀਂ ਹੈਗਾ ਕਿ ਵਿੱਚ ਬੰਦੇ ਕਹਿੰਦੇ ਨੇ ਵੀ ਦੁੱਧ ਉਦੋਂ ਹੀ ਕੱਢੂ ਜਦੋਂ ਮੇਲਾ ਹੋ ਗਿਆ, ਉਦੋਂ ਨਹੀਂ ਵੀਰੇ।
ਹੂੰ।
ਇਹੋ ਜਿਹੀਆਂ ਬੱਕਰੀਆਂ ਜਿਹੜੇ ਦੁੱਧ ਕਢਾਉਣੇ ਨੇ ਜਿਨ੍ਹਾਂ ਤੋਂ, ਉਹਨਾਂ ਨੂੰ ਛੋਟੀ ਤੋਂ ਲੈ ਕੇ ਵੱਡੇ ਤੱਕ ਉਨੀ ਖੁਰਾਕ ਦੇਣੀ ਪੈਂਦੀ ਹੈ ਪ੍ਰੋਪਰ, ਫਿਰ ਦੁੱਧ ਕੱਢਦੀਆਂ ਨੇ ਬੱਕਰੀਆਂ।
ਪ੍ਰੋਪਰ ਡਾਈਟ ਚਾਹੀਦੀ ਆ। ਜਿਵੇਂ ਬਈ ਲੋਕਾਂ ਦਾ ਪਹਿਲਾਂ ਵਹਿਮ ਹੁੰਦਾ ਸੀਗਾ ਹਨਾ ਵੀ ਬੱਕਰੀ ਦਾ ਘਰੇ ਯਾਰ ਫ੍ਰੀ 'ਚ ਹੀ ਪਲ ਜਾਂਦੀ ਆ, ਲੋਕਾਂ ਨੇ ਬੜੀਆਂ ਬੱਕਰੀਆਂ ਲਈਆਂ, ਪਰ ਜਦੋਂ ਘਰੇ ਆਉਂਦਾ ਉਦੋਂ ਪਤਾ ਲੱਗਦਾ।
ਬਹੁਤ ਬਹੁਤ ਵੀਰੇ, ਲੋਕ ਗ੍ਰਾਮਾਂ ਦੇ ਵਿੱਚ ਪਾਈ ਗਏ ਨੇ, ਕਿਉਂਕਿ ਜਿਵੇਂ ਦੇਖੋ ਗਲਤ ਹਮੇਸ਼ਾ ਜਿਹੜੀ ਗਲਤ ਨੌਲੇਜ ਹੁੰਦੀ ਹੈ ਨੁਕਸਾਨ ਕਰ ਦਿੰਦੀ ਬੰਦੇ ਨੂੰ, ਹਨਾ।
ਹਾਂ ਤੇ ਹੂੰ ਬਿਲਕੁਲ।
ਗਲਤ ਨੌਲੇਜ ਦੇ ਦੇ ਕੇ ਕੁਝ ਬੰਦਿਆਂ ਨੇ ਇੰਨੇ ਗ੍ਰਾਮ ਇੰਨੇ ਗ੍ਰਾਮ ਪਾ ਕੇ ਉਹ ਬੱਕਰੀਆਂ ਖਤਮ ਕਰਤੀਆਂ, ਚੰਗੀਆਂ ਲਿਜਾ ਲਿਆ ਖਤਮ ਕਰਤੀਆਂ ਉਹਨਾਂ ਨੇ ਬੰਦਿਆਂ ਨੇ, ਠੀਕ ਆ।
ਜੀ ਜੀ।
ਇਹ ਵੀਰੇ ਗ੍ਰਾਮਾਂ ਵਾਲੀ ਚੀਜ਼ ਨਹੀਂ ਹੈਗੀ, ਇਹ ਤਾਂ ਕੁਆਂਟਲਾਂ 'ਚ ਖਾਣ ਵਾਲੀ ਸੀ।
ਹੂੰ। ਕਿੰਨਾ ਖਰਚਾ ਖਾ ਜਾਂਦੀ ਡੇਲੀ ਇੱਕ ਬੱਕਰੀ?
ਹਿਸਾਬ ਹੀ ਨਹੀਂ ਲਾਇਆ ਯਾਰ ਕਦੇ, ਯਕੀਨ ਮੰਨੀ।
ਅੱਛਾ, ਨਹੀਂ ਲਾਇਆ, ਹਿਸਾਬ ਲਾ ਕੇ ਪਾਲਦੀਆਂ ਵੀ ਹਨਾ।
ਹਾਂ ਵੀਰੇ, ਮੈਂ ਕਦੇ ਬਹੁਤ ਬੰਦਿਆਂ ਨੇ ਕਿਹਾ ਮੈਨੂੰ, ਬਹੁਤ ਬੰਦਿਆਂ ਪੁੱਛਿਆ ਕਿੰਨੇ ਹਿਸਾਬ, ਯਾਰ ਕਦੇ ਹਿਸਾਬ ਨੀ ਲਾਇਆ। ਮੈਂ ਖੁਦ ਬਹੁਤ ਬੰਦਿਆਂ ਨੂੰ ਪੁੱਛਿਆ ਵੀ ਜਿਹੜੇ ਬੰਦੇ ਬਹੁਤ ਫੇਮਸ ਕਹਾਉਂਦੇ ਨੇ ਆਪਦੇ ਆਪ ਨੂੰ, ਕਿੰਨੇ ਚ ਬਈ ਖਰਚਾ ਹੋਣਾ ਜਾਂਦਾ ਬਈ 30 ਰੁਪਏ ਚ, 35 ਰੁਪਏ ਚ।
ਹੂੰ
ਮੈਂ ਕਿਹਾ ਯਾਰ ਸਾਡੇ ਵਾਲੀਆਂ ਤਾਂ ਫਿਰ 100 ਤੋਂ ਟੱਪਦੀਆਂ ਨੇ।
ਹੂੰ। ਟੱਪਦੀਆਂ।
ਆਪਾਂ ਇਹ ਚੀਜ਼ਾਂ ਸੋਚਣ ਲੱਗੇ ਫਿਰ ਨਹੀਂ ਰੱਜਦੇ ਆ।
ਨਾਲੇ ਇਹਨਾਂ 'ਚ ਇੱਕ ਪਤਾ ਕੀ ਹੈ ਜੀ, ਜਿਹੜੀ ਇਹ ਚੀਜ਼ ਆ ਵੀ ਮਾਲਕ ਦੇ ਹੁਕਮ ਨਾਲ ਇਹ ਚੀਜ਼ ਨੂੰ ਜਿੰਨਾ ਆਪਾਂ ਰਜਾ ਲਾਂਗੇ ਉਨਾ ਇਹ ਆਪਾਂ ਨੂੰ ਰਜਾ ਦੇਣੀ ਹੈ ਬਸ।
ਹੂੰ। ਹਾਂਜੀ। ਜੀ।
ਮੇਨ ਪੁਆਇੰਟ ਇਹਨਾਂ 'ਚ ਇਹ ਹੈ, ਲਵੇ ਵੀ ਨੀ ਲੱਗਣ ਦਿੰਦੀ।
ਬੱਕਰੀ ਭੁੱਖੇ ਹੀ ਨਾ ਮਰੇ ਤੇ ਬੰਦੇ ਨੂੰ ਭੁੱਖਾ ਨਹੀਂ ਮਾਰਨ ਦਿੰਦੀ ਹਨਾ ਜੀ।
ਜਿਵੇਂ ਜੱਟ ਜ਼ਿਮੀਂਦਾਰ ਨੂੰ ਜ਼ਮੀਨ ਨਹੀਂ ਕਿਸੇ ਪਾਸੇ ਹਿੱਲਣ ਦਿੰਦੀ, ਉੱਕਣੀ ਇਹ ਵੀ ਨਹੀਂ ਹਿੱਲਣ ਦਿੰਦੀ ਜਿਹੜਾ ਇਹਨਾਂ ਦੇ ਆ ਗਿਆ ਬੱਚਾ, ਕੋਈ ਘਾਟ ਨਹੀਂ ਪੈਣ ਦਿੰਦੀ।
ਹਾਂਜੀ। ਜੀ। ਬਾਪੂ ਜੀ, ਤੁਸੀਂ ਜਿਵੇਂ ਪਹਿਲਾਂ ਹੁਣ ਤੱਕ ਬੱਕਰੀਆਂ ਦੀ ਚਰਾਈ ਤੇ ਰਹੇ ਹੋ, ਪਹਿਲਾਂ ਦੇ ਸਮੇਂ 'ਚ ਤੇ ਹੁਣ ਦੇ ਵਪਾਰ ਦੇ ਵਿੱਚ ਜਾਂ ਬੱਕਰੀਆਂ 'ਚ ਕੀ ਫਰਕ ਦੇਖਦੇ ਹੋ?
ਹਾਂ ਹਾਂ ਜੀ, ਹੁਣ ਸਮਾਂ ਉਦੋਂ ਵੀ ਇਹੀ ਸੀ, ਉਦੋਂ ਵੀ ਇਹੀ ਰੇਟ ਵਿਕਦੀ ਸੀ, ਉਦੋਂ ਜਾਣੀ ਪੈਸੇ ਦੀ ਥੋੜ੍ਹੀ ਜਿਹੀ ਉਹ ਜਿਹੀ ਹਿਸਾਬ ਬੱਕਰੀ ਦਾ।
ਹੂੰ।
ਹੁਣ ਅਸੀਂ ਹੁਣ ਅੱਜ ਤੋਂ 20 ਸਾਲ 25 ਸਾਲ ਪਹਿਲਾਂ ਉਦੋਂ 65,000 ਦੀ ਬੰਦਾ ਲੈ ਗਿਆ ਸੀ, ਉਹਨੂੰ ਲੱਖ 'ਚ ਪੈ ਗਈ ਸੀ ਉਦੋਂ ਉਹ ਟਾਈਮ ਦੇ ਵਿੱਚ।
ਅੱਛਾ। ਠੀਕ ਹੈ।
ਉਹਨੇ ਬੱਕਰੀ ਨੇ ਬੱਲੇ ਬੱਲੇ ਕਰਾ ਕੇ ਰੱਖੀ ਹੈ। ਹੁਣ ਅਗਲਾ ਕਹਿ ਦਿੰਦਾ ਵੀ ਕਿੰਨਾ ਕੁ ਤੀ, ਉਹ ਦੋ ਦੰਦ ਤੇ 44 45 ਇੰਚ ਦੀ ਹੋਈ ਸੀ ਉਹ ਟਾਈਮ ਦੇ ਵਿੱਚ, ਇੰਨੀ ਹਾਈਟ ਸੀ ਉਹ ਬੱਕਰੀ।
ਠੀਕ ਹੈ ਜੀ। ਉਹਨਾਂ ਟਾਈਮਾਂ 'ਚ। ਹੂੰ। ਜੇ ਤੁਹਾਡੀ ਆਪਦੀ ਪਸੰਦ ਦੀ ਗੱਲ ਕਰੀਏ, ਤੁਹਾਡੇ ਕੋਲੇ ਸਾਰੇ ਰੰਗਾਂ 'ਚ ਹੀ ਹੈ ਜਾਨਵਰ, ਤੁਹਾਡਾ ਮਨਪਸੰਦ ਰੰਗ ਕਿਹੜਾ ਆਪਦਾ ਬੱਕਰੀ ਦਾ?
ਹਾਂਜੀ, ਮੇਰਾ ਮਨਪਸੰਦ ਤਾਂ ਪੱਕਾ ਨਾਗਰਾ ਆ ਗਿਆ, ਜਿਵੇਂ ਕਹਿੰਦੇ ਭੂਰੇ ਦਾ ਰੰਗ ਆ ਗਿਆ, ਕਾਲੀ ਆ ਗਈ, ਸ਼ੇਰੀ ਆ ਗਈ।
ਜਿਵੇਂ ਭੂਰੇ ਦਾ ਰੰਗ ਸੀਗਾ। ਠੀਕ ਹੈ ਜੀ। ਹਾਂਜੀ।
ਹੁਣ ਆਹ ਆਪਣੇ ਭੂਰੇ ਬੱਕਰੇ ਦੀ ਪੱਠਾ ਅਗਲਾ ਕਹਿ ਦਿੰਦਾ ਚਿੱਟੀ ਹੈ, ਮਾਲਕ ਦੇ ਰੰਗ ਨੇ ਕੋਈ ਚਿੱਟਾ ਬੱਕਰਾ ਨਹੀਂ ਛੱਡਿਆ ਹੋਇਆ ਆਪਣਾ ਜਾਂ
ਦਿਖਾ ਦਿਓ।
ਜਮੀ ਕਾਲੀ ਚਮੜੀ ਹੈ,
ਕੋਈ ਹੋਰ।
ਠੀਕ ਹੈ ਬਾਈ, ਆਹ ਦਿਖਾ ਦਿਓ ਬਾਈ।
ਆਹ ਤੀ ਲੈ, ਇਹ ਭੂਰੇ ਦੀ ਪੱਠਾ
ਦੇਖ ਲਓ ਵੀਰੇ।
ਇਹ ਰੱਖੀ ਬੈਠਾ ਹੋਣਾ ਇਹ ਬਾਈ, ਐ ਨਾ ਸੋਚੋ ਚਿੱਟੇ 'ਚ ਵੀ ਕ੍ਰਾਸ ਚ ਆ ਹਨਾ,
ਕੱਢ ਕੇ ਦਿਖਾਵੇ ਇੱਕ ਮਿੰਟ ਵੀ, ਚਾਹੇ ਸੈਂਪਲ ਭਰਾ ਸਕਦਾ ਬੰਦਾ। ਅਗਲਾ ਕਹਿੰਦਾ ਕਰਾਓ ਚਾਹੇ ਭੂਰੇ ਬੱਕਰੇ ਦੀ ਇਹ ਪੱਠ ਹੈ,
ਇਹ ਭੂਰੇ ਦੀ ਪੱਠ ਆ, ਜਿਹੜਾ ਬਾਈ ਦਾ ਬੱਕਰਾ ਬਹੁਤ ਮਸ਼ਹੂਰ ਹੋਇਆ ਸੀ।
ਕੋਈ ਮੱਖੀ ਚੀਨੀ ਨਹੀਂ। ਅਗਲੇ ਹੁਣ ਮੱਖੀ ਚੀਨੀ ਵਾਲੇ ਕਹਿੰਦੇ ਨੇ ਵੀ ਸਾਡੇ ਲਵੇ ਬਰੀਡ ਆ, ਆ ਵੀ ਉਸੇ ਦੀ ਨੇ।
ਹੂੰ। ਅੱਛਾ ਅੱਛਾ, ਹਾਂ ਹਾਂ। ਠੀਕ ਹੈ। ਇਹ ਵੀ ਪੂਰੇ।
ਆ ਦੇਖੋ, ਆ ਵੀ ਉਸੇ ਦੀ ਕੱਢੀਆਂ ਹੋਈਆਂ ਨੇ ਚੀਜ਼ਾਂ।
ਜੀ ਜੀ।
ਇਹ ਦੋ ਭੈਣਾਂ ਨੇ, ਇਹ ਦੋ ਭੈਣਾਂ ਨੇ, ਇੱਕ ਉਹ ਇਹਦੀ ਭੈਣ ਉਧਰ।
ਲੋ ਬਈ, ਇਹ ਸਾਰੀ ਭੂਰੇ ਦੀ ਲਾਈਨ ਹੀ ਆ ਗਈ ਬਈ।
ਇਹ ਰੰਗ ਕੋਈ ਜ਼ਰੂਰੀ ਨਹੀਂ ਹੁੰਦਾ, ਕੁਦਰਤ ਬਣੀ ਹੋਈ ਨੇ ਇਹ ਚੀਜ਼ਾਂ।
ਸਫਾਈ ਬਹੁਤ ਆ ਬਈ ਹਨਾ ਜਾਨਵਰਾਂ ਤੇ ਸਫਾਈ।
ਪਿੰਡੇ ਦੇਖ ਲੈ ਵੀਰੇ, ਲੈ
ਲੋ ਬਈ, ਹੋਰ ਵੀ ਦਿਖਾਉਣੇ ਆ ਹਨਾ, ਸਾਰੇ ਰੰਗ ਹੀ ਆ ਬਾਈ ਕੋਲ, ਲਾਲ ਡੱਬੀ, ਕਾਲੀ ਡੱਬੀ, ਮੱਖੀ ਚੀਨੀ।
ਬੱਕਰੀਆਂ ਦੇ ਵਿੱਚੋਂ ਰੰਗ ਨਿਕਲੇ ਆਉਂਦੇ ਨੇ।
ਇਹ ਆ ਉਸੇ ਦੀਆਂ ਨੇ ਲਾਸਟ ਮੇਰੀ ਜਦੋਂ ਅਟੈਕ ਹੋ ਗਏ ਤੇ ਉਹਨੂੰ ਸ਼ਰਾ ਦੇ ਦੋ ਤਿੰਨ ਆ
ਹਾਂਜੀ ਹਾਂਜੀ,
ਤੀਜੇ ਟਾਈਮ ਪਿੰਡਾ ਤੋਂ।
ਲਾਸਟ ਟਾਈਮ ਦੀਆਂ ਉਸੇ ਦੀਆਂ ਪੱਠਾਂ ਨੇ।
ਇਹ ਲਾਸਟ ਵਾਲੀ ਝੋਲੀ ਆ ਗਈ।
ਆ ਦੇਖ ਲਓ ਵੀ ਰੰਗਦਾਰ ਕੀ ਆ, ਉਹ ਤਾਂ ਦੇ ਵੀ ਰੰਗ ਨੇ, ਕੁਛ ਉਹਦੇ ਝੱਪਦੇ ਰੰਗ ਹੋਣਗੇ।
ਹਾਂਜੀ ਹਾਂਜੀ।
ਇਹ ਚੀਜ਼ ਹੁੰਦੀ।
ਜੀ, ਜਿਵੇਂ ਭੂਰਾ ਬੱਕਰਾ ਤੁਹਾਡਾ ਮਸ਼ਹੂਰ ਹੋਇਆ ਸੀ ਹਨਾ ਜੀ, ਬਹੁਤ ਲੋਕਾਂ ਨੇ ਪਿਆਰ ਦਿੱਤਾ।
ਹਾਂ ਜੀ, ਬਹੁਤ ਬਹੁਤ ਦਿੱਤਾ ਜੀ।
ਤੇ ਬੱਕਰੇ ਜਿਹੜੇ ਇਹੋ ਜਿਹੇ ਕਦੇ ਕਦੇ ਪੈਦਾ ਹੁੰਦੇ ਆ, ਸਾਰੇ ਬੱਚੇ ਬਰੀਡਰ ਨਹੀਂ ਬਣਦੇ ਹਨਾ।
ਕਦੇ ਕਦੀ ਆਪਣੇ ਲਵੇ ਆ ਦੇਖੋ, ਉਹ ਵੀ ਉਸੇ ਦੇ ਭੂਰੇ ਦੀ ਖੜੀ ਆ, ਉਹ ਭੂਰੇ ਦਾ ਉਹ ਵੀ ਉਸੇ ਲਾਈਨ 'ਚ ਹੀ।
ਠੀਕ ਹੈ ਜੀ। ਜੀ।
ਬੱਕਰੇ ਤੋਂ ਉਹਤੇ ਨੇ ਮਾਮਾ ਤੋਂ ਫਰਕ ਪੈ ਜਾਂਦਾ ਨਾ ਅੱਜ।
ਠੀਕ ਹੈ ਜੀ। ਬਾਈ ਸੋਨੂੰ ਜਿਵੇਂ ਰੰਗ ਆ ਗਏ ਹਨਾ, ਜਿਵੇਂ ਤੁਸੀਂ ਕਿਹਾ ਵੀ ਛੋਟੇ ਕੱਦ ਵਾਲੀਆਂ ਜ਼ਿਆਦਾ ਦੁੱਧ ਦਿੰਦੀਆਂ, ਰੰਗਾਂ ਦਾ ਵੀ ਰੋਲ ਹੁੰਦਾ, ਕਹਿੰਦੇ ਵੀ ਸ਼ੇਰੀ ਬੱਕਰੀ ਕੱਦ ਜ਼ਿਆਦਾ ਕਰਦੀ ਆ, ਇਹ ਹੈਗਾ ਚੱਕਰ ਕੋਈ?
ਹਾਂਜੀ ਹਾਂਜੀ, ਬਿਲਕੁਲ ਵੀਰੇ। ਨਹੀਂ ਅਸੀਂ ਯਾਰ ਇਹ ਰੰਗਾ ਰੁੰਗਾ ਤਾਂ ਮੈਂ ਤਾਂ ਯਾਰ ਕਦੇ ਪਿਆ ਨਹੀਂ ਵੀਰੇ, ਕਿਉਂਕਿ ਹੁਣ ਤੁਹਾਡੇ ਸਾਹਮਣੇ ਮੇਰੇ ਲਈ ਤਾਂ ਸਾਰੇ ਹੀ ਨੇ।
ਜੀ।
ਮੈਂ ਕਦੇ ਕੋਈ ਜ਼ਿਆਦਾ ਅਹਿਮੀਅਤ ਹੀ ਨਹੀਂ ਦਿੱਤੀ ਰੰਗ ਰੁੰਗ ਦਾ।
ਹੂੰ
ਮੈਂ ਬੱਕਰੀ ਹੋ ਦੇਖਦਾ ਨਾ, ਬੱਕਰੀ ਆਰਡਰ ਦੀ ਸੋਹਣੀ ਆ, ਬੱਕਰੀ ਪਿੰਡੇ ਦੀ ਬਰੀਕ ਆ, ਠੀਕ ਆ, ਕੰਨ ਠੀਕ ਨੇ ਬੱਕਰੀ ਦੇ, ਉਹ ਬੈਸਟ ਆ।
ਹੂੰ ਜੀ। ਹੂੰ ਠੀਕ।
ਮੈਂ ਕਦੇ ਰੰਗ ਨੂੰ ਕੋਈ ਜ਼ਿਆਦਾ ਮਹੱਤਵ ਦਿੱਤੀ ਨਹੀਂ ਅੱਜ ਤੱਕ ਪਹਿਲੇ ਦਿਨ ਤੋਂ।
ਹੂੰ
ਹੁਣ ਮੇਰੇ ਲਈ ਭੂਰਾ ਬੱਕਰਾ ਸੀ, ਉਹਦੀ ਇੱਕ ਬੱਕਰੇ ਦੀ ਕੁਆਲਿਟੀ ਸੀ, ਉਹ ਦੋ ਬੱਚੇ ਦਿੰਦਾ ਸੀ ਜਿਹੜੇ, ਜੇ ਦੋ ਬੱਚੇ ਨੇ ਇੱਕ ਪੂਰਾ ਇੱਕ ਕਾਲਾ ਕੱਢਣਾ ਹੀ ਕੱਢਣਾ।
ਹੂੰ ਹੂੰ ਅੱਛਾ,
ਹਾਂ, ਹੁਣ ਵੀ ਉਹਦੇ ਜਿਹੜੇ ਬੱਚੇ ਨੇ ਉਹ ਵੀ ਇਦਾਂ ਹੀ ਰਿਜ਼ਲਟ ਕੱਢ ਰਹੇ ਨੇ, ਦੋ ਰੰਗ ਕੱਢਦੇ ਨੇ, ਜੇ ਅਗਰ ਦੋ ਬੱਚੇ ਨੇ ਇੱਕ ਕਾਲਾ ਇੱਕ ਭੂਰਾ।
ਠੀਕ ਹੈ।
ਹੁਣ ਇੱਕ ਬੱਚਾ ਆਹ ਦੁੱਲਾ ਗਾ, ਇਹ ਲੋਹਾ ਬੱਚਾ ਕੱਢ ਦਿੰਦਾ।
ਹਾਂਜੀ। ਅੱਛਾ।
ਏਦਾਂ ਕੁਆਲਿਟੀ ਆਉਂਦੀਆਂ ਨੇ, ਬਾਕੀ ਰੰਗ ਨਾਲ ਇਕੱਲੀ ਬੱਕਰੀ ਨਹੀਂ ਜੱਚਦੀ ਵੀਰੇ।
ਹੂੰ
ਬੱਕਰੀਆਂ ਸ਼ੇਰੀਆਂ ਵੀ ਚੰਗੀਆਂ ਹੁੰਦੀਆਂ ਨੇ, ਬੱਕਰੀਆਂ ਲੋਹੀਆਂ ਵੀ ਚੰਗੀਆਂ ਨੇ, ਬੱਕਰੀਆਂ ਉਹ ਚੰਗੀਆਂ ਨੇ ਜਿਹੜੇ ਦੁੱਧ ਵਧੀਆ ਦਿੰਦੇ ਨੇ।
ਜੀ। ਦੁੱਧ ਜ਼ਰੂਰ ਆ, ਦੁੱਧ ਜ਼ਰੂਰੀ ਆ।
ਜਿਹੜੀ ਮੇਨ ਮੁੱਦੇ ਦੀ ਗੱਲ ਆ, ਜਿਹੜੀ ਬੱਕਰੀ ਉੱਪਰੋਂ ਹੋਵੇ ਥੱਲੇ ਕੁਛ ਨਾ ਹੋਵੇ, ਉਹ ਬੱਕਰੀ ਕੋਈ ਬੱਕਰੀ ਨਹੀਂ ਹੁੰਦੀ ਯਾਰ, ਠੀਕ ਆ।
ਹੂੰ
ਉਹੋ ਜਿਹੀ ਔਤਰ ਰੱਖਣ ਦਾ ਕੋਈ ਫਾਇਦਾ ਨਹੀਂ।
ਜੀ।
ਬੱਕਰੀ ਦੁੱਧ।
ਬਾਈ ਜਿਵੇਂ ਬੱਕਰੀਆਂ ਆਪਣੇ ਕੋਲੇ ਚੰਗੀਆਂ, ਇਹਨਾਂ ਦੇ ਬੱਚੇ ਕਿਸੇ ਭਰਾ ਨੇ ਲੈਣੇ ਆ, ਤੁਹਾਡਾ ਕੀ ਸਿਸਟਮ ਹੁੰਦਾ?
ਹਾਂਜੀ ਹਾਂਜੀ ਹਾਂਜੀ।
ਪੱਠਾਂ ਵੀ ਸੇਲ ਕਰਦੇ ਹੋ ਜਾਂ ਇਕੱਲੇ ਬੱਕਰੇ ਦਿੰਦੇ ਹੋ?
ਨਹੀਂ ਵੀਰੇ, ਆਪਾਂ ਕਲੀਅਰ ਗੱਲ ਆ ਯਾਰ, ਆਪਾਂ ਪੱਠ ਘੱਟ ਦਿੰਦੇ ਆ, ਠੀਕ ਆ, ਬੱਕਰੇ ਦੇ ਬੱਚੇ ਦੇ।
ਅੱਛਾ ਜੀ। ਤੇ ਬੱਕਰਾ ਦੇ ਦਿੰਦੇ। ਕਿੰਨੀ ਉਮਰ ਦਾ ਬੱਚਾ ਸੇਲ ਕਰਦੇ ਹੋ?
ਨਹੀਂ, ਬੱਚਾ ਦੁੱਧ ਪੀਂਦਾ 2-2.5 ਮਹੀਨੇ ਦਾ ਬੱਚਾ ਪਾਲ ਪੂਲ ਕੇ ਵਧੀਆ ਉਦੋਂ ਵੇਚ ਦਿੰਦੇ ਆਪਾਂ।
ਠੀਕ ਹੈ ਬਾਈ।
ਹਾਂਜੀ,
ਆਪਣੀ ਬਾਈ ਲੋਕੇਸ਼ਨ ਦੱਸ ਦਿਓ ਕਿੱਥੇ ਜੇ ਪੈਂਦਾ ਪਿੰਡ?
ਆਪਣੀ ਵੀਰ ਜੀ ਧੂਰੀ ਤੋਂ ਮਰੇਲਕੋਟਲਾ ਰੋਡ ਦੇ ਉੱਪਰ ਪਿੰਡ ਭਸੌੜ ਪੈਂਦਾ।
ਜੀ
ਹਾਂ, ਆਪਣੇ ਪਿੰਡ ਦੀ ਨਿਸ਼ਾਨੀ ਆ KRBL, ਆਪਣੇ ਫੈਕਟਰੀ ਆ ਬਹੁਤ ਫੇਮਸ, ਇੰਡੀਆ ਦੇ ਵਿੱਚ ਫੇਮਸ ਫੈਕਟਰੀ ਆ KRBL, ਉਸ ਪਿੰਡ ਤੋਂ ਬਿਲੋਂਗ ਕਰਦੇ ਆ।
ਜੀ ਜੀ।
ਆਪਣੀ ਲੋਕੇਸ਼ਨ ਦੇ ਉੱਤੇ ਜਾ ਕੇ, ਮੈਪ ਦੇ ਉੱਤੇ ਜਾ ਕੇ ਸੋਨੂ ਗੋਟ ਫਾਰਮ ਪੰਜਾਬ ਭਰ ਸਕਦੇ ਹੋ, ਉੱਥੇ ਵੀ ਨਿਕਲ ਆਉਂਦਾ।
ਹੂੰ ਜੀ। ਤੇ ਨੰਬਰ ਵੀ ਬਾਈ ਬੋਲ ਦਿਓ ਜ਼ਰੂਰ।
ਨੰਬਰ ਆਪਣਾ ਵੀਰੇ 84373 28577।
ਹੂੰ। ਤੇ ਆਖਰ ਚ ਬਾਈ ਜਿਹੜੇ ਨਵੇਂ ਬੱਕਰੀ ਪਾਲਕ ਆ ਰਹੇ ਆ ਇਸ ਕੰਮ 'ਚ, ਤੁਹਾਡੇ ਤੋਂ ਕੋਈ ਜਾਨਵਰ ਲੈਣਾ ਚਾਹੁੰਦਾ ਜਾਂ ਕਿਤੋਂ ਵੀ ਲੈਂਦੇ ਆ ਹਨਾ, ਤੁਸੀਂ ਇੰਨਾ ਲੰਮਾ ਸਮਾਂ ਤਜਰਬਾ ਰੱਖਿਆ, ਬਜ਼ੁਰਗਾਂ ਤੋਂ ਵੀ ਗੱਲਾਂ ਸਿੱਖੀਆਂ, ਕੀ ਕਹਿਣਾ ਚਾਹੋਗੇ ਨਵੇਂ ਭਰਾਵਾਂ ਨੂੰ?
ਹਾਂਜੀ ਹਾਂਜੀ ਵੀਰੇ, ਮੈਂ ਇਹ ਗੱਲ ਕਹਿਣਾ ਚਾਹਣਾ ਵੀ ਦੇਖੋ, ਇਹ ਇੱਕ ਇਦਾਂ ਦਾ ਕੰਮ ਆ, ਜਦੋਂ ਨਵਾਂ ਵੀਰ ਕੋਈ ਵੀ ਐਂਟਰੀ ਕਰਦਾ ਤਾਂ ਬਹੁਤ ਸੋਚ ਕੇ ਪੈਰ ਧਰੋ, ਠੀਕ ਆ।
ਹੂੰ ਜੀ।
ਇਹ ਨਹੀਂ ਹੈਗਾ ਵੀ ਕੋਈ ਬੰਦਾ ਅੱਜ ਦੇ ਟਾਈਮ 'ਚ ਦੇਖੋ ਆਪਾਂ ਕਿਸੇ ਨਾਲ ਲੈਣਾ ਹੁੰਦਾ, ਬਹੁਤ ਬੰਦੇ ਇਹੋ ਜਿਹੇ ਨੇ ਜਿਹੜੇ ਆਪਦੇ ਲਾਲਚ ਲਈ ਦੂਜਿਆਂ ਨੂੰ ਰਗੜਾ ਦਿੰਦੇ ਨੇ।
ਹੂੰ
ਸਾਡੇ ਪੈਸੇ ਬਣਨੇ ਚਾਹੀਦੇ ਨੇ, ਅਗਲਾ ਕਹਿੰਦਾ ਆਪਾਂ ਨੇ ਕੀ ਲੈਣਾ, ਇਹਨੂੰ ਬਣਾ ਦਿਓ।
ਬਿਲਕੁਲ
ਉਹ ਚੀਜ਼ ਤੋਂ ਬਚ ਕੇ ਚੱਲੋ। ਪਹਿਲਾਂ ਇਹਨਾਂ ਬਾਰੇ ਥੋੜਾ ਜਿਹਾ ਜਾਣਕਾਰੀ ਪ੍ਰਾਪਤ ਕਰੋ ਵੀ ਇਹ ਹੈ ਕੀ ਆ, ਇਹ ਕੀ ਖਾਂਦੀ ਆ, ਠੀਕ ਆ, ਇਹਦਾ ਰਹਿਣ ਸਹਿਣ ਕਿੱਦਾਂ, ਇਹ ਸਰਦੀ ਗਰਮੀ ਕਿੰਨੀ ਕੁ ਮੰਨਦੀ ਆ, ਕਿੰਨੀ ਕੁ ਕੇਅਰ ਭਾਲਦੀ ਆ।
ਜੀ। ਹੂੰ ਜੀ। ਹੂੰ
ਇਹ ਨਾ ਸੋਚੋ ਵੀ ਇੱਕ ਬੰਦਾ ਹਾਰੀ ਛੱਡ ਕੇ ਆਪਾਂ ਡਿਊਟੀ ਕਰਨ ਬਾਗੇ ਬੱਕਰੀਆਂ ਨਹੀਂ ਪਾਲਦੀਆਂ, ਠੀਕ ਆ।
ਨਹੀਂ ਪਲਦੀਆਂ।
ਕੋਈ ਵੀ ਵੀਰ ਕੰਮ ਕਰਨਾ ਚਾਹੁੰਦਾ ਤਾਂ ਇਹਦੇ ਬਾਰੇ ਜਾਣਕਾਰੀ ਲੈ ਕੇ ਤੇ ਦਰਮਿਆਨੇ ਰੇਟ ਦੀ ਬੱਕਰੀ ਲਓ ਵੀਰੇ, ਹਾਈ ਰੇਟ 'ਚ ਬੱਕਰੀ ਨਾ ਲਓ।
ਹੂੰ
ਕਦੇ ਕਿਸੇ ਦੀ ਫੁਕਰੀਬਾਜੀ ਦੇ ਵਿੱਚ ਜਾ ਕੇ, ਕਦੇ ਕਿਸੇ ਕੋਈ ਮਤਲਬ ਵੀਡੀਓ ਬਣਦੇ, ਚੱਲ ਆਪਾਂ ਨਾਰਮਲ ਹੋ ਜਾਂਦੇ ਆ ਮੇਲਿਆਂ ਤੇ ਹਨਾ, ਵੀਡੀਓ ਬਣਦੇ ਆ, ਉੱਥੇ ਚੱਕ ਚਕਾ ਕੇ ਬੱਕਰੀਆਂ ਨਾ ਲਓ।
ਹੂੰ ਹਾਂਜੀ ਹਾਂਜੀ।
ਰਿਕੁਐਸਟ ਕਰਦਾ ਮੈਂ ਇਹ ਗੱਲ ਦੀ।
ਹੂੰ
ਇਹਨਾਂ ਨਾਲ ਬੰਦਿਆਂ ਨੂੰ ਇੱਕ ਵਾਰ ਸੱਟ ਲੱਗਦੀ ਆ ਨਾ ਜਦੋਂ ਬੰਦੇ ਨੂੰ, ਕਿਸੇ ਨੂੰ ਨਵੇਂ ਨੂੰ, ਉਹ ਫਿਰ ਦੋ ਨੂੰ ਦੱਸਦਾ, ਜਦੋਂ ਦੋ ਨੂੰ ਦੱਸਦਾ ਫਿਰ ਉਹ ਚਾਰ ਨੂੰ ਡੀਮੋਟੀਵੇਟ।
ਹੂੰ ਬਿਲਕੁਲ, ਉਹ ਸਾਰਿਆਂ ਨੂੰ ਡੀਮੋਟੀਵੇਟ ਕਰਦਾ ਜੀ।
ਜਦੋਂ ਬੰਦੇ ਡੀਮੋਟੀਵੇਟ ਹੋਣ ਜਾ ਰਹੇ ਨੇ ਲਾਗੇ ਲਾਗੇ ਵੀਰੇ, ਫਿਰ ਆਟੋਮੈਟਿਕਲੀ ਕੰਮ ਪਿੱਛੇ ਜਾਣਾ, ਕਿਉਂਕਿ ਅੱਜ ਦੇ ਟਾਈਮ 'ਚ ਜਿਹੜਾ ਇਹ ਕੰਮ ਬਹੁਤ ਅਪ ਹੋ ਗਿਆ, ਟੌਪ ਤੇ ਚੱਲ ਰਿਹਾ।
ਹੂੰ ਬਿਲਕੁਲ ਜੀ।
ਤੁਸੀਂ ਖੁਦ ਦੇਖੋ, ਵੱਡੇ ਤੋਂ ਵੱਡਾ ਫੇਮਸ ਫੇਮਸ ਬੰਦਾ ਬੱਕਰੀ ਵੱਲ ਜਾ ਰਿਹਾ, ਸਿਰਫ ਕਿਉਂ?
ਹੂੰ ਬਿਲਕੁਲ।
ਬੱਕਰੀ ਇੰਨੇ ਦੀ ਵਿਕੀ, ਬੱਕਰੀ ਇੰਨੇ ਦੀ ਵਿਕੀ, ਬਾਈ ਆਪਾਂ ਵੀ ਵੇਚ ਦਾਂਗੇ, ਫਿਰ ਉਹ ਵੀ ਮੰਗਦਾ ਉਹਨੇ।
ਹੂੰ ਬਿਲਕੁਲ ਬਿਲਕੁਲ।
ਬਟ ਇਦਾਂ ਦਾ ਕੁਝ ਨਹੀਂ ਵੀਰੇ, ਬਹੁਤ ਕੇਅਰ ਕਰਨੀ ਪੈਂਦੀ ਆ, ਫਿਰ ਜਾ ਕੇ ਉਹਨੇ ਦੀਆਂ ਬੱਕਰੀਆਂ ਵਿਕਦੀਆਂ ਹਨਾ।
ਹੂੰ ਜੀ।
ਟਾਈਮ ਲੱਗਦਾ ਹਰ ਚੀਜ਼ ਨੂੰ, ਸਬਰ ਤੋਂ ਬਿਨਾਂ ਕੋਈ ਕੰਮ ਨਹੀਂ ਬਣਦਾ ਵੀਰੇ।
ਸਬਰ ਚਾਹੀਦਾ ਬਈ ਹਨਾ। ਬਾਈ ਨੇ ਬਹੁਤ ਸੋਹਣੀਆਂ ਗੱਲਾਂ। ਧੰਨਵਾਦ ਬਾਈ। ਬਾਈ ਨੇ ਜਿਵੇਂ ਦੱਸਿਆ ਬਾਈ, ਦਰਮਿਆਨੇ ਰੇਟ ਦੇ ਵਿੱਚ ਬੰਦੇ ਕਾਮਯਾਬ ਵੀ ਹੋਏ ਉਹ ਹੋਏ ਨੇ ਜਿਨ੍ਹਾਂ ਨੇ ਘੱਟ ਪੈਸੇ ਦੇ ਨਾਲ ਕੰਮ ਤੋਰਿਆ।
Thank you ਵੀਰੇ, ਤੁਹਾਡਾ ਵੀ ਬਹੁਤ ਧੰਨਵਾਦ।
ਜਿਹੜੇ ਫੁਕਰੀਆਂ ਦੇ ਵਿੱਚ ਆ ਕੇ ਵੱਡੇ ਵੱਡੇ ਪੰਗੇ ਲੈਂਦੇ ਆ, ਬਾਅਦ ਦੇ ਵਿੱਚ ਮੈਂ ਕਹਿੰਦਾ ਵੀ ਅੱਧ ਰੇਟ ਤੋਂ ਵੀ ਥੱਲੇ ਬੱਕਰੀਆਂ ਵੇਚਦੇ ਦੇਖੇ ਨੇ।
ਬਿਲਕੁਲ ਵੀਰੇ, ਫਿਰ ਉਹੀ ਜਿਹੜੇ ਲੈ ਕੇ ਜਾਂਦੇ ਨੇ ਫਿਰ ਉਹੀ ਕਹਿੰਦੇ ਨੇ ਨਾ ਯਾਰ ਤੁਸੀਂ ਖਤਮ ਕਰਤੀ, ਚੰਗੀ ਤੀ, ਤੁਸੀਂ ਤਾਂ ਨਾਸ ਮਾਰਤਾ, ਫਿਰ ਉਹ ਵੀਰੇ ਜ਼ੀਰੋ ਬਣਾ ਦਿੰਦੇ ਨੇ, ਠੀਕ ਆ।
ਹਾਂ, ਖਤਮ ਕਰ। ਬਿਲਕੁਲ। ਹੂੰ
ਉਹ ਚੀਜ਼ਾਂ ਤੋਂ ਬਚੋ ਆਪ ਹੀ।
ਧੰਨਵਾਦ ਬਾਈ ਬਹੁਤ ਬਹੁਤ। ਤੇ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਦੀ ਵੀਡੀਓ ਹਾਂ ਕਿਵੇਂ ਲੱਗੀ, ਤੇ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਆ ਰਹੀਆਂ ਨੇ।
ਧੰਨਵਾਦ ਵੀਰੇ ਤੁਹਾਡਾ ਵੀ ਬਹੁਤ ਜ਼ਿਆਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਈ।
ਬਾਈ ਹੋਰਾਂ ਦਾ ਫੋਨ ਨੰਬਰ, ਐਡਰੈਸ ਸਾਰਾ ਸਕਰੀਨ ਤੇ ਚੱਲ ਰਿਹਾ, ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਫਾਰਮ ਦੇਖ ਸਕਦੇ ਹੋ। ਬੱਚੇ ਕੋਈ ਲੈਣੇ ਆ, ਬੱਕਰੀਆਂ ਲੈਣੀਆਂ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।